ਉਹ ਸਮਾਧ ਭਾਈ ਵਾਲਾ ਸਾਧ ਸਾਨੂੰ ਆਪਣੇ ਕਛਹਿਰੇ ਨਿਚੋੜ ਕੇ ਵੀ ਅੰਮ੍ਰਿਤ ਕਹਿ ਕੇ ਪਿਆਉਂਦਾ ਰਿਹਾ। ਪੈਰਾਂ ਦਾ ਪਾਣੀ ਤਾਂ ਸਾਧ ਪਿਆਉਂਦੇ ਪੈਂਦੇ ਨੇ, ਕਛਹਿਰਿਆਂ ਦਾ ਪਾਣੀ ਨਿਚੋੜ ਕੇ ਵੀ ਪਿਆਉਂਦੇ ਨੇ।
ਆਪਾਂ Nanaksar ਨੂੰ ਭਗਤੀ ਦਾ ਘਰ ਕਿਹਾ ਜਾਂਦਾ, ਭਗਤੀ ਦਾ ਘਰ ਕਿਹਾ ਜਾਂਦਾ। ਲੜੀਆਂ ਚੱਲਦੀਆਂ ਨੇ ਉੱਥੇ, ਕੋਤਰੀਆਂ ਚੱਲਦੀਆਂ ਨੇ।
ਉੱਥੇ ਜੇ 11 ਪਾਠ ਨੇ ਜਾਂ 21 ਪਾਠ ਬਰੋਬਰ ਉਹਨਾਂ ਨੇ ਰੱਖੇ ਹੋਏ ਨੇ, ਤਾਂ ਇੱਕ ਬੰਦਾ ਬੋਲਦਾ ਤੇ ਬਾਕੀ ਚੁੱਪ ਕਰਕੇ ਆਪਣਾ ਪਰਿਵਾਰ, ਆਪਣੀਆਂ ਪਤਨੀਆਂ ਛੱਡ ਕੇ ਇਹ ਜੰਗਲੀ ਚਲੇ ਗਏ ਸਾਧ। ਲਾਹਨਤ ਹੈ ਇਹਨਾਂ ਨੂੰ ਕਿ ਲੋਕਾਂ ਦੀਆਂ ਨੂੰਹਾਂ ਧੀਆਂ ਵੱਲ ਇਹ ਕੈਰੀ ਨਜ਼ਰ ਵੇਖਦੇ ਨੇ। ਜਿਹੜੇ ਧੀਆਂ ਪੁੱਤਰ ਇਹਨਾਂ ਸਾਧਾਂ ਕੋਲੇ ਡੇਰਿਆਂ 'ਚ ਜਾਣ ਤੋਂ ਬਾਅਦ ਪੈਦਾ ਹੋਏ ਨੇ, ਉਹਨਾਂ ਦਾ DNA test ਕਰਾ ਕੇ ਦੇਖ ਲਿਓ।
ਇਹਦਾ ਅਰਥ ਪਤਾ ਤੁਹਾਨੂੰ?
ਮੈਨੂੰ ਪਤਾ ਹੈ ਜੀ ਚੰਗੀ ਤਰ੍ਹਾਂ, ਮੈਂ ਬੋਲ ਚੁੱਕਿਆ ਹੋਇਆ ਕਿ ਜਿਹੜੇ ਡੇਰਿਆਂ 'ਚ ਜਾ ਕੇ ਮੁੰਡੇ ਧੀਆਂ ਲੈਂਦੇ ਨੇ ਨਾ, ਪੁੱਤਰ ਲੈਂਦੇ ਨੇ, ਉਹਨਾਂ ਤੇ ਆਹੀ ਕੁਛ ਹੁੰਦਾ ਹੈ। ਬਾਬਾ ਬੁੱਢਾ ਲੋਕਾਂ ਨੂੰ ਮੁੰਡੇ ਦੇਣ ਵਾਸਤੇ ਨਹੀਂ ਸੀ ਜੰਮਿਆ, ਇਹ ਕੁਫਰ ਤੋਲਿਆ ਜਾ ਰਿਹਾ। ਗੰਢੇ ਭੰਨ ਕੇ ਮੁੰਡੇ ਪੈਦਾ ਨਹੀਂ ਹੁੰਦੇ।
ਧੰਨਾ ਭਗਤ ਇੱਕ ਪੱਥਰ ਚੋਂ ਰੱਬ ਪਾ ਸਕਦਾਗਾ ਤੇ ਲੋਕਾਂ ਨੂੰ ਕਿਉਂ ਨਹੀਂ ਮੰਨ ਸਕਦਾ ਫਿਰ?
ਤੇ ਆਹ ਸਾਡੀ ਸੁਆਹ ਦੀ ਚੁਟਕੀ ਸਿਰ 'ਚ ਪਾ ਲਓ ਤੇ ਬਾਬਰ ਦੀ ਫੌਜ ਤੁਹਾਡੇ ਸਿਪਾਹੀਆਂ ਨੂੰ ਮਾਰ ਨਹੀਂ ਸਕੇਗੀ। ਜਦੋਂ ਸਾਡੀ ਹੱਦ ਦੇ ਵਿੱਚ ਅੰਦਰ ਦਾਖਲ ਹੋਣਗੇ ਤਾਂ ਉਹ ਅੰਨ੍ਹੇ ਹੋ ਜਾਣਗੇ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਕੋਈ ਮੁਗਲ ਨਾ ਹੋਆ ਅੰਧਾ, ਕਿਨਾਂ ਨਾ ਪਰਚਾ ਲਾਇਆ।
ਗੁਰੂ ਗੋਬਿੰਦ ਸਿੰਘ ਜੀ ਨੇ ਵੀ ਤਾਂ ਚਮਤਕਾਰ ਕਰਕੇ ਦਿਖਾਇਆ, ਪੰਜ ਪਿਆਰੇ ਮਰ ਜੀਵੜੇ ਪੈਦਾ ਕੀਤੇ ਆ ਜਿਹੜੇ ਉਹਨਾਂ ਨੇ।
ਅਸੀਂ ਤਾਂ ਕਹਿੰਦੇ ਆ ਨਾ ਸਿੱਖ ਬਣਨ ਵਾਸਤੇ ਅੰਮ੍ਰਿਤ ਛਕਣਾ, ਸਿੱਖ ਬਣਨ ਵਾਸਤੇ ਨਹੀਂ।
ਜਿਹੜਾ ਤੁਸੀਂ ਅੰਮ੍ਰਿਤ ਛਕਿਆ, ਇਹ ਕੁਝ ਹੋਰ ਬਾਣੀਆਂ ਪੜ੍ਹ ਕੇ ਛਕਿਆਗਾ ਫਿਰ ਤੁਸੀਂ?
ਸ਼੍ਰੋਮਣੀ ਕਮੇਟੀ ਵਾਲਿਆਂ ਦਾ ਬੇੜਾ ਗਰਕ ਹੋ ਗਿਆ, ਉਹਨਾਂ ਦੇ ਗਲਾਮੇ 'ਚ ਹੱਥ ਪਾ ਕੇ ਇਹ ਨਹੀਂ ਕਹਿ ਸਕੇ ਤੁਸੀਂ ਖਰੜਾ ਕਹਿਣ ਵਾਲੇ ਹੁੰਦੇ ਕੌਣ ਹੋ।
ਦਿੱਲੀ ਰਹਿ ਕੇ ਕਿਤੇ ਸਰਕਾਰਾਂ ਨਾਲ ਹੱਥ ਤਾਂ ਨਹੀਂ ਮਿਲਾ ਲਿਆ, ਸਿੱਖੀ 'ਚ ਦੁਬਿਧਾ ਜਿਹੜੀ ਪੈਦਾ ਕਰਨ ਲੱਗੇ ਹੋਏ ਹੋ। ਹੁਣ ਤੁਸੀਂ ਆਪਦੇ ਆਪ ਨੂੰ ਗੁਰੂ ਨਾਨਕ ਸਾਹਿਬ ਨਾਲ ਕੰਪੇਅਰ ਕਰ ਰਹੇ ਹੋ।
ਜਦੋਂ ਸੰਤ ਲਫ਼ਜ਼ ਆਉਂਦਾ, ਬ੍ਰਹਮ ਗਿਆਨੀ ਸ਼ਬਦ ਆਉਂਦਾ, ਉਹ ਆਪਣੇ ਆਪ ਤੇ ਲਾਉਂਦੇ ਨੇ ਕਿ ਮੇਰੇ ਵਾਸਤੇ ਲਿਖਿਆ ਇਹ। ਜਿਹੜਾ ਬ੍ਰਹਮ ਗਿਆਨੀ ਤਾਂ ਸਦਾ ਜਿਉਂਦਾ, ਕਦੇ ਮਰਦਾ ਨਹੀਂ। ਕੀ ਇਹ ਸਾਧ ਜਿਹੜੇ ਟਕੇ ਟਕੇ ਤੇ ਤੁਰੇ ਫਿਰਦੇ ਨੇ, ਕੀ ਇਹ ਮਰਦੇ ਨਹੀਂ ਹਨ?
ਨਾਲ ਰਹਿੰਦੇ ਹੋ ਜਿਨ੍ਹਾਂ ਦੇ, ਜਿਨ੍ਹਾਂ ਦੇ ਵਿਚਾਰਾਂ ਨਾਲ ਤੁਸੀਂ ਸਹਿਮਤ ਹੋ, ਢੱਡਰੀਆਂ ਵਾਲਿਆਂ।
ਹਾਂਜੀ, ਹਾਂਜੀ ਹਾਂਜੀ।
ਉਹਨਾਂ ਨੇ ਵੀ ਆਪਦੇ ਨਾਂ ਦੇ ਮੂਹਰੇ ਸੰਤ ਲਾਇਆ ਹੋਇਆ ਸੀ ਇੱਕ ਦਿਨ, ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ, ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ। ਬਹੁਤ ਉੱਚੀ ਕਤਾਰ ਆ ਸਿੱਖਾਂ ਦੀ, ਸਿੱਖੀ ਦਾ ਫਲਸਫਾ ਬਹੁਤ ਉੱਚਾ ਹੈ। ਹਰ ਬੰਦਾ ਸਿੱਖ ਬਣ ਸਕਦਾ, ਕਿਸੇ ਤੇ ਕੋਈ ਪਾਬੰਦੀ ਨਹੀਂ ਵੀ ਸਿੱਖ ਬਣਨਾ ਜਾਂ ਨਹੀਂ। ਪਰ ਸਿੱਖਾਂ 'ਚ ਵਿਚਾਰਕ ਮਤਭੇਦ ਸਿੱਖਾਂ 'ਚ ਵੀ ਨੇ। ਕਈ ਸਿੱਖ ਕਹਿੰਦੇ ਆ ਕਿ ਰਾਗਮਾਲਾ ਬਾਣੀ ਨਹੀਂ, ਉਹ ਬੰਦੇ ਸਾਧੂ ਸੰਤਾਂ ਦੇ ਵੀ ਵਰਖਲਾਫ ਚੱਲਦੇ ਆ। ਉਹ ਕਹਿੰਦੇ ਆ ਕਿ ਇਹ ਸਿੱਖੀ ਤੋਂ ਦੂਰ ਨੇ, ਸਿੱਖੀ ਦਾ ਘਾਣ ਕਰਦੇ ਨੇ ਜਿਹੜੇ ਸਾਧੂ ਸੰਤ ਨੇ। ਜਿਹੜੇ ਲੋਕ ਵਿਰੋਧ ਕਰਦੇ ਆ ਉਹਨਾਂ ਦੇ ਵਿੱਚੋਂ ਇੱਕ ਨੇ Prof Inder Singh Ghagga. Professor Inder Singh Ghagga ਅੱਜ ਸਾਡੇ ਨਾਲ ਮੌਜੂਦ ਰਹਿਣਗੇ। ਕੀ ਵਜ੍ਹਾ ਹੈ ਇਹਨਾਂ ਦੀ ਵਿਰੋਧ ਕਰਨਾ ਬਾਣੀ ਦਾ ਤੇ ਸਾਧੂ ਸੰਤਾਂ ਦਾ ਵਿਰੋਧ ਕਰਨਾ, ਕੀ ਵਜ੍ਹਾ ਹੈ, ਆਪਾਂ ਇਹਨਾਂ ਤੋਂ ਜਾਣ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਸਾਧੂਆਂ ਦੀ ਤੁਸੀਂ ਗੱਲ ਕਰਦੇ ਹੋ, ਜਿਨ੍ਹਾਂ ਨੂੰ ਤੁਸੀਂ ਸੰਤਾਂ ਨੂੰ, ਜਿਨ੍ਹਾਂ ਨੂੰ ਸਾਧ ਦੱਸਦੇ ਹੋ, ਉਹ ਬਾਣੀ ਨਾਲ ਜੋੜਦੇ ਸੀ, ਬਾਣੀ ਦਾ ਪ੍ਰਚਾਰ ਕਰਦੇ ਸੀ।
ਹਾਂਜੀ,
ਉਹਨਾਂ ਦੀਆਂ ਵੀ ਕੈਸਟਾਂ, ਰਿਕਾਰਡਿੰਗਾਂ ਉਹਨਾਂ ਦੀਆਂ ਵੀ ਯੂਟਿਊਬਾਂ ਤੇ ਪਈਆਂ ਨੇ, ਗੁਰਬਾਣੀ ਦਾ ਪ੍ਰਚਾਰ ਕਰਦੇ ਆ। ਅੱਜ ਵੀ ਉਹਨਾਂ ਦੇ ਜਿਹੜੇ ਪਿੱਛੇ ਮਗਰ ਗੱਦੀਆਂ ਤੇ ਜੋ ਬਿਰਾਜਮਾਨ ਨੇ, ਉਹਨਾਂ ਦੇ ਜੋ ਬੈਠੇ ਨੇ ਗੱਦੀਆਂ ਤੇ ਜਾਂ ਜੋ ਉਹਨਾਂ ਦੀਆਂ ਸੰਪਰਦਾਵਾਂ ਨੂੰ ਚਲਾ ਰਹੇ ਨੇ ਲਗਾਤਾਰ, ਉਹ ਵੀ ਅੱਜ ਬਹੁਤ ਪ੍ਰਚਾਰ ਕਰਦੇ ਆ, ਸਿੱਖੀ ਦਾ ਪ੍ਰਚਾਰ ਕਰਦੇ ਆ, ਅੰਮ੍ਰਿਤ ਪਾਨ ਕਰਾਉਂਦੇ ਆ। ਉਹ ਅੰਮ੍ਰਿਤ ਪਾਨ ਕਰਾਉਣਾ ਵੀ ਗਲਤ ਹੋ ਗਿਆ ਫਿਰ ਉਹਨਾਂ ਦਾ।
ਇੱਥੇ ਜੀ ਸਵਾਲ ਇਹ ਪੈਦਾ ਹੁੰਦਾ ਵੀ ਅੰਮ੍ਰਿਤ ਪਾਨ ਕਰਾ ਕੇ ਜਾਂ ਸਾਧ ਸੰਤ ਬਣ ਕੇ ਉਹ ਪੰਥ ਦਾ ਕੋਈ ਸਾਂਝਾ ਕਾਰਜ ਕਰ ਰਹੇ ਨੇ ਕਿ ਆਪਣੇ ਡੇਰੇ ਨਾਲ ਜੋੜ ਰਹੇ ਨੇ। ਇੱਥੋਂ ਤੱਕ ਉਹਨਾਂ ਸਾਰਿਆਂ ਦੀਆਂ ਮਰਿਆਦਾਵਾਂ ਆਪੋ ਆਪਣੀਆਂ, ਗੁਰਬਾਣੀ ਦੀ ਵਿਆਖਿਆ ਹਰੇਕ ਦੀ ਆਪੋ ਆਪਣੀ, ਤੇ ਆਪਣੇ ਇੱਥੋਂ ਤੱਕ ਸਮਾਧ ਭਾਈ ਪਿੰਡ ਹੈ ਮੁਕਤਸਰ ਵਾਲੇ ਪਾਸੇ, ਉਸ ਪਿੰਡ ਦਾ ਇੱਕ ਨੌਜਵਾਨ ਸਾਧ ਦੇ ਡੇਰੇ ਤੇ, ਮਾਤਾ ਪਿਤਾ ਗਰੀਬ ਸੀ, ਉਹਨਾਂ ਨੇ ਚੜ੍ਹਾ ਦਿੱਤਾ।
ਜੀ
ਉਹਨੇ ਮੈਨੂੰ ਮਿਲ ਕੇ ਜਦੋਂ ਮੇਰੇ ਨਾਲ ਉਹਦੀ ਲੰਮੇ ਸਮੇਂ ਤੱਕ ਵਿਚਾਰ ਚਰਚਾ ਹੋਈ ਤੇ ਮੇਰੇ ਕੋਲੋਂ ਪੜ੍ਹਿਆ ਵੀ, ਮੈਂ ਚੌਂਤੇ ਕਾਲਜ ਪੜ੍ਹਾਉਂਦਾ ਸੀ ਉਦੋਂ, ਉਸ ਨੌਜਵਾਨ ਨੇ ਮੈਨੂੰ ਦੱਸਿਆ, ਕਹਿਣ ਲੱਗਿਆ ਉਹ ਸਮਾਧ ਭਾਈ ਵਾਲਾ ਸਾਧ ਸਾਨੂੰ ਆਪਣੇ ਕਛਹਿਰੇ ਨਿਚੋੜ ਕੇ ਵੀ ਅੰਮ੍ਰਿਤ ਕਹਿ ਕੇ ਪਿਆਉਂਦਾ ਰਿਹਾ, ਸਾਨੂੰ ਸਮਝ ਨਹੀਂ ਆਈ ਕਿ ਇਹ ਚੰਗਾ ਹੈ ਕਿ ਮਾੜਾ ਹੈ, ਕਿਉਂਕਿ ਅਸੀਂ ਤਾਂ ਨਿਆਣੇ ਸੀ, ਪਰਿਵਾਰ ਸਾਡੇ ਮਾਤਾ ਪਿਤਾ ਗਰੀਬ ਸੀ, ਤੇ ਉਹ ਪੈਰਾਂ ਦਾ ਪਾਣੀ ਤਾਂ ਸਾਧ ਪਿਆਉਂਦੇ ਪੈਂਦੇ ਨੇ, ਕਛਹਿਰਿਆਂ ਦਾ ਪਾਣੀ ਨਿਚੋੜ ਕੇ ਵੀ ਪਿਆਉਂਦੇ ਨੇ।
ਜੀ,
ਜੇ ਅਸੀਂ ਸੱਚਮੁੱਚ ਉੱਥੇ ਸਿੱਖ ਬਣਦੇ ਹਾਂ ਸਾਧਾਂ ਦੇ ਡੇਰਿਆਂ ਤੇ, ਤਾਂ ਇੱਕ ਵਿਅਕਤੀ ਦੀ ਪੂਜਾ ਕਿਉਂ ਹੁੰਦੀ ਹੈ? ਸਾਧਾਂ ਦੇ ਪੈਰਾਂ 'ਚ ਲੰਮੇ ਕਿਉਂ ਪਏ ਆ? ਉਸੇ ਸਾਧਾਂ ਦੇ ਗੁਣਗਾਨ ਕਿਉਂ ਹੁੰਦੇ ਨੇ? ਗੁਰੂ ਸਾਹਿਬ ਨੂੰ ਛੋਟਾ ਕਰਕੇ ਪੇਸ਼ ਕੀਤਾ ਜਾਂਦਾ ਹੈ। ਇੱਥੇ ਗੁਰਬਾਣੀ ਦੇ ਵਿੱਚੋਂ ਜਿਹੜੇ ਪੜ੍ਹ ਲੈਣ ਗੁਰਬਾਣੀ ਆਪ, ਮੈਂ ਤਾਂ ਇੱਥੋਂ ਤੱਕ ਪੜ੍ਹਿਆ, ਹਮਰਾ ਭਰਤਾ ਬੜੋ ਬਬੇਕੀ ਆਪੇ ਸੰਤ ਕਹਾਵੈ।
ਜੀ
ਸਾਡਾ ਪ੍ਰਮਾਤਮਾ ਹੀ ਸਾਡੇ ਵਾਸਤੇ ਸੰਤ ਹੈ, ਗੁਰਬਾਣੀ ਕਹਿ ਰਹੀ ਹੈ।
ਜੀ।
ਸਾਡਾ ਪ੍ਰਭੂ ਪ੍ਰਮਾਤਮਾ ਸਭ ਤੋਂ ਵੱਡਾ ਹੈ, ਉਹੀ ਵਿਵੇਕੀ, ਉਹੀ ਬ੍ਰਹਮ ਗਿਆਨੀ ਹੈ, ਉਹੀ ਸਾਡਾ ਸੰਤ ਹੈ। ਹਮਰਾ ਭਰਤਾ ਬੜੋ ਵਿਵੇਕੀ ਆਪੇ ਸੰਤ ਕਹਾਵੈ, ਉਹ ਹਮਾਰਾ ਮਾਥੈ ਕਾਇਮ ਔਰ ਹਮਰਾ ਨਿਕਟ ਨਾ ਆਵੈ। ਉਹ ਜਿਹੜਾ ਸੰਤ ਹੈ, ਰੱਬ ਰੂਪੀ ਸੰਤ, ਉਹ ਸਾਡੇ ਮੱਥੇ 'ਚ, ਭਾਵ ਸਾਡੇ ਦਿਮਾਗ 'ਚ ਵੱਸਦਾ, ਹੋਰ ਕੋਈ ਸਾਧ ਸਾਡੇ ਨੇੜੇ ਨਾ ਆਇਓ, ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ। ਇਸ ਤਰ੍ਹਾਂ ਦੀਆਂ ਜਿਹੜੀਆਂ ਪੰਕਤੀਆਂ ਬਹੁਤ ਮਿਲ ਜਾਂਦੀਆਂ ਨੇ, ਪਰ ਦੁਖਦਾਈ ਪੱਖ ਇਹ ਹੈ, ਆਪਾਂ ਤਾਂ ਪਾਠ ਵੀ ਕਿਰਾਏ ਤੇ ਕਰਾਉਂਦੇ ਆ, ਗੁਰਬਾਣੀ ਪੜ੍ਹਨ ਨੂੰ ਵੀ ਸਿੱਖ ਤਿਆਰ ਨਹੀਂ।
ਪਾਠ ਤੁਸੀਂ ਕਿਰਾਏ ਤੇ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਬਾਣੀ ਪੜ੍ਹਨ ਨੂੰ ਲੋਕ ਤਿਆਰ ਨਹੀਂ।
ਹਾਂਜੀ
Nanaksar ਦੀ ਵੀ ਤੁਸੀਂ ਗੱਲ ਕਰੀ ਆ, ਉਹ ਮਸਤੂਆਣਾ ਸਾਹਿਬ ਦੀ ਵੀ ਤੁਸੀਂ ਗੱਲ ਕਰੀ ਆ।
ਹਾਂਜੀ।
ਜਿਹੜਾ Nanaksar ਦੀ ਜੇ ਗੱਲ ਕਰੀਏ ਆਪਾਂ, Nanaksar ਨੂੰ ਭਗਤੀ ਦਾ ਘਰ ਕਿਹਾ ਜਾਂਦਾ, ਭਗਤੀ ਦਾ ਘਰ ਕਿਹਾ ਜਾਂਦਾ। ਲੜੀਆਂ ਚੱਲਦੀਆਂ ਨੇ ਉੱਥੇ, ਕੋਤਰੀਆਂ ਚੱਲਦੀਆਂ ਨੇ, ਸੈਂਕੜੇ ਪਾਠ ਇਕੱਠੇ ਹੁੰਦੇ ਹੈਗੇ। ਜਿਹੜਾ ਉਹਨੂੰ ਉਹ ਗਲਤ ਹੈਗਾ ਉਹ ਤਰੀਕਾ ਫਿਰ?
ਸਕੂਲਾਂ ਦੇ ਵਿੱਚ ਜੇ ਬੱਚੇ ਕੇਵਲ ਰੱਟਾ ਲਾ ਕੇ ਕੋਈ ਸਬਕ ਯਾਦ ਕਰ ਲੈਣ ਜਾਂ ਕਿਤਾਬ ਰੱਟਾ ਲਾ ਕੇ ਪੜ੍ਹੀ ਜਾਣ, ਉਹ ਚੰਗੇ ਨੰਬਰ ਲੈ ਕੇ ਪਾਸ ਨਹੀਂ ਹੋਣਗੇ, ਫਿਰ ਤਰੱਕੀ ਕਰਕੇ ਉਹ ਚੰਗੀ ਪੋਸਟ ਤੇ ਨਹੀਂ ਲੱਗ ਸਕਣਗੇ ਜੇ ਕੇਵਲ ਉਹਨਾਂ ਨੇ ਰੱਟਾ ਲਾਇਆ। ਜੇ ਉਹਨਾਂ ਨੂੰ ਰੱਟੇ ਤੋਂ ਬਾਹਰਲਾ ਕੋਈ ਸਵਾਲ ਕਰ ਦਿੱਤਾ ਗਿਆ, ਉਹ ਬੱਚੇ ਨੂੰ ਜਵਾਬ ਨਹੀਂ ਦੇਣਾ ਆਊਗਾ ਤੇ ਉਹ ਫੇਲ ਹੋ ਜਾਊਗਾ। ਇਸੇ ਤਰ੍ਹਾਂ ਉੱਥੇ ਮੈਂ ਖੁਦ ਮਜਬੂਰੀ ਕਾਰਨ ਤੇ ਕਈ ਵਾਰੀ ਇਹਨਾਂ ਦੇ ਅੰਦਰ ਦੇ ਭੇਤ ਲੈਣ ਕਾਰਨ ਮੈਂ ਅਖੰਡ ਪਾਠਾਂ ਦੀਆਂ ਜਿਹੜੀਆਂ ਲੜੀਆਂ ਚੱਲਦੀਆਂ ਨੇ, ਇਹਨਾਂ 'ਚ ਖੁਦ ਸ਼ਾਮਲ ਹੋਇਆ। ਉੱਥੇ ਜੇ 11 ਪਾਠ ਨੇ ਜਾਂ 21 ਪਾਠ ਬਰੋਬਰ ਉਹਨਾਂ ਨੇ ਰੱਖੇ ਹੋਏ ਨੇ, ਤਾਂ ਇੱਕ ਬੰਦਾ ਬੋਲਦਾ ਤੇ ਬਾਕੀ ਚੁੱਪ ਕਰਕੇ ਐਦਾਂ ਐਦਾਂ ਕਰੀ ਜਾਂਦੇ ਨੇ।
ਤੇ ਟਿੱਪਣੀ ਗਲਤ ਨਹੀਂ ਕਰ ਰਹੇ?
ਮੈਂ ਸੱਚੀ ਟਿੱਪਣੀ ਕਰ ਰਿਹਾ ਜੀ, ਕੋਈ ਗਲਤ ਨਹੀਂ ਕਰ ਰਿਹਾ। ਤੇ ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ ਤੇ ਅੱਜ ਵੀ ਹੋ ਰਿਹਾ। ਤੇ ਇਹ ਪਾਠ ਸਾਨੂੰ ਉੱਲੂ ਬਣਾਉਣ ਵਾਸਤੇ ਨੇ, ਬੇਵਕੂਫ ਬਣਾ ਕੇ ਲੁੱਟਣ ਵਾਸਤੇ ਨੇ। ਅਸੀਂ ਲੱਖਾਂ ਕਰੋੜਾਂ ਰੁਪਈਆ ਰੋੜ ਦਿੰਨੇ ਆ। ਅੱਜ ਤੋਂ 10 ਸਾਲ ਪਹਿਲਾਂ ਅਖਬਾਰਾਂ 'ਚ ਛਪੀਆਂ ਖਬਰਾਂ ਨੇ, ਨਾਨਕ ਸਰੀਏ ਸਾਧਾਂ ਦੇ ਕੋਈ ਸੇਵਕਾਂ ਨੇ ਹੜਤਾਲ ਕੀਤੀ ਸੀ ਤੇ ਇਹ ਕਿਹਾ ਸੀ ਕਿ ਲੋਕਾਂ ਤੋਂ ਇੱਕ ਅਖੰਡ ਪਾਠ ਦਾ ਇਹ 51,000 31,000 ਵੱਡੀ ਤੋਂ ਵੱਡੀ ਰਕਮ ਲੈਂਦੇ ਨੇ, ਸਾਨੂੰ 8-10 ਹਜ਼ਾਰ ਸਾਰੇ ਪਾਠੀਆਂ ਨੂੰ ਮਸਾਂ ਦਿੰਦੇ ਨੇ, ਹਜ਼ਾਰ ਹਜ਼ਾਰ ਡੇਢ ਹਜ਼ਾਰ ਸਾਡੇ ਪੱਲੇ ਪੈਂਦਾ, ਸਾਨੂੰ ਤਾਂ ਦਿਹਾੜੀਆਂ ਜਿੰਨੇ ਪੈਸੇ ਵੀ ਨਹੀਂ ਬਣਦੇ। ਇਹ ਸਾਧ ਲੁੱਟਦੇ ਨੇ ਤੇ ਸਾਨੂੰ ਉਹਦੇ ਵਿੱਚੋਂ ਕੁਝ ਵੀ ਨਹੀਂ ਦਿੰਦੇ। ਇਹ ਕਮਾਈ ਦਾ ਸਾਧਨ ਹੈ, ਨਾਲੇ ਲੋਕਾਂ ਤੋਂ ਆਪਣੀ ਪੂਜਾ ਕਰਾਓ, ਨਾਲੇ ਗੁਰਬਾਣੀ ਨੂੰ ਇਨਕਮ ਦਾ ਸਾਧਨ ਬਣਾਓ ਤੇ ਨਾਲੇ ਆਪਣੀ ਬੱਲੇ ਬੱਲੇ ਕਰਾਓ। baba ਤਾਂ ਬੜੀਆਂ ਕੋਤਰੀਆਂ ਕਰਾਉਂਦਾ। ਇਹ ਸਾਰਾ ਕੁਛ ਜੇ ਅਸੀਂ ਸੱਚੀ ਮੁੱਚੀ ਸਿੱਖ ਹਾਂ ਤੇ ਸਾਨੂੰ ਗੁਰਬਾਣੀ ਆਪ ਸਮਝ ਕੇ ਪੜ੍ਹਨੀ ਚਾਹੀਦੀ ਹੈ ਤੇ ਆਪਣੀ ਜ਼ਿੰਦਗੀ 'ਚ ਲਾਗੂ ਕਰਨੀ ਚਾਹੀਦੀ ਹੈ। ਇਹ ਸਾਧਾਂ ਦੀਆਂ ਸੰਤਾਂ ਦੀਆਂ ਧਾੜਾਂ ਗੁਰੂ ਸਾਹਿਬ ਨੇ ਪੈਦਾ ਨਹੀਂ ਕੀਤੀਆਂ, ਬਲਕਿ ਜਿਹੜੇ ਜੋਗੀ ਪੀਰ ਫਕੀਰ ਅਤੇ ਹੋਰ ਨਾਂਗੇ ਸਾਧ ਤਰ੍ਹਾਂ ਤਰ੍ਹਾਂ ਦੇ ਫਿਰਦੇ ਸੀ ਦੁਨੀਆ 'ਚ ਤੁਰੇ, ਗੁਰੂ ਨਾਨਕ ਸਾਹਿਬ ਨੇ ਤੇ ਬਾਕੀ ਗੁਰੂਆਂ ਨੇ ਲਾਹਣਤਾਂ ਪਾਈਆਂ ਨੇ ਉਹਨਾਂ ਨੂੰ। ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਦਾ, ਇਹੋ ਜਿਹੇ ਸ਼ਬਦ ਗੁਰਬਾਣੀ 'ਚ ਮੌਜੂਦ ਨੇ। ਆਪਣਾ ਪਰਿਵਾਰ ਆਪਣੀਆਂ ਪਤਨੀਆਂ ਛੱਡ ਕੇ ਇਹ ਜੰਗਲੀ ਚਲੇ ਗਏ ਸਾਧ, ਲਾਹਣਤ ਹੈ ਇਹਨਾਂ ਨੂੰ ਕਿ ਲੋਕਾਂ ਦੀਆਂ ਨੂੰਹਾਂ ਧੀਆਂ ਵੱਲ ਇਹ ਕੈਰੀ ਨਜ਼ਰ ਵੇਖਦੇ ਨੇ। ਤੇ ਇਹ ਸਾਰੇ ਸਾਧ ਪਹਿਲੀ ਗੱਲ ਤਾਂ ਵਿਆਹ ਨਹੀਂ ਕਰਾਉਂਦੇ, ਪਰਿਵਾਰ ਦੇ ਤਿਆਗੀ ਹੋਣ ਦਾ ਢੋਂਗ ਕਰਦੇ ਨੇ। ਫਿਰ ਲੋਕਾਂ ਨੂੰ, ਲੋਕਾਂ ਦੀਆਂ ਜਵਾਨ ਨੂੰਹਾਂ ਧੀਆਂ ਨੂੰ ਫਿਰ ਇਹ ਪੁੱਤਰ ਦਿੰਦੇ ਨੇ, ਫਿਰ ਉਹਨਾਂ ਦੀਆਂ ਅਰਦਾਸਾਂ ਕਰਦੇ ਨੇ। ਜਦੋਂ ਇਹ ਕਹਿੰਦੇ ਨੇ ਨਾ ਤੁਸੀਂ ਇੰਨੀ ਵਾਰੀ ਲਗਾਤਾਰ ਇੰਨੀ ਮੱਸਿਆ, ਇੰਨੀ ਪੁੰਨਿਆ ਤੇ ਇੰਨੀ ਦਸਵੀਂ ਸਾਡੇ ਡੇਰੇ 'ਚ ਮੱਥਾ ਟੇਕਣ ਜਾਇਓ। ਮੈਂ ਇੱਕ ਵਾਰੀ ਕੈਨੇਡਾ 'ਚ ਗਏ ਨੇ, ਰੇਡੀਓ ਤੇ ਬੋਲਤਾ ਸੀ, ਕਾਫੀ ਤਰਥੱਲੀ ਮਚੀ ਸੀ। ਮੈਂ ਕਿਹਾ ਜਿਹੜੇ ਧੀਆਂ ਪੁੱਤਰ ਇਹਨਾਂ ਸਾਧਾਂ ਕੋਲੇ ਡੇਰਿਆਂ 'ਚ ਜਾਣ ਤੋਂ ਬਾਅਦ ਪੈਦਾ ਹੋਏ ਨੇ, ਉਹਨਾਂ ਦਾ DNA test ਕਰਾ ਕੇ ਦੇਖ ਲਿਓ। ਸਾਧ ਦਾ DNA test ਔਰ ਉਸ ਬੱਚੇ ਦਾ DNA test ਔਰ ਜਿਹੜਾ ਉਹਦਾ ਅਸਲੀ ਬਾਪ ਹੈ, ਵਿਆਹੀ ਹੈ ਲੜਕੀ ਜਿਹਦੇ ਨਾਲ, ਉਹਦਾ DNA, ਉਹਨਾਂ ਸਾਰਿਆਂ ਦਾ DNA ਕਰਾ ਕੇ ਤੁਹਾਨੂੰ ਪਤਾ ਲੱਗ ਜੂਗਾ ਕਿ ਇਹ ਬੱਚਾ ਕਿਹਦੇ ਬੀਰਜ ਤੋਂ ਪੈਦਾ ਹੋਇਆ।
ਇਹ ਪਤਾ ਕੀ ਕਹਿ ਰਹੇ ਹੋ ਤੁਸੀਂ? ਇਹਦਾ ਅਰਥ ਪਤਾ ਤੁਹਾਨੂੰ ਖੁਦ ਨੂੰ?
ਮੈਨੂੰ ਪਤਾ ਹੈ ਜੀ ਚੰਗੀ ਤਰ੍ਹਾਂ, ਮੈਂ ਬੋਲ ਚੁੱਕਿਆ ਹੋਇਆ ਕਿ ਜਿਹੜੇ ਡੇਰਿਆਂ 'ਚ ਜਾ ਕੇ ਮੁੰਡੇ ਧੀਆਂ ਲੈਂਦੇ ਨੇ ਨਾ, ਪੁੱਤਰ ਲੈਂਦੇ ਨੇ, ਉਹਨਾਂ ਤੇ ਆਹੀ ਕੁਝ ਹੁੰਦਾ ਹੈ।
ਗੁਰੂ ਘਰ ਨੇ ਜਿਹੜੇ ਇਤਿਹਾਸਕ ਗੁਰੂ ਘਰ ਨੇ, ਉਹਨਾਂ ਜਿਹੜੇ ਇਤਿਹਾਸਕ ਗੁਰੂ ਘਰ ਨੇ, ਇਤਿਹਾਸਕ ਗੁਰੂ ਘਰ ਵੀ ਨੇ, ਬਾਬਾ ਬੁੱਢਾ ਜੀ ਦਾ ਇਤਿਹਾਸਕ ਸਥਾਨ ਹੈਗਾ ਉੱਥੇ।
ਗੁਰੂ ਘਰ ਨਹੀਂ ਹੈਗੇ ਜੀ, ਇਹ ਲੁੱਟ ਦੇ ਬਦਮਾਸ਼ੀ ਦੇ ਅੱਡੇ ਨੇ। ਬਾਬਾ ਬੁੱਢਾ ਲੋਕਾਂ ਨੂੰ ਮੁੰਡੇ ਦੇਣ ਵਾਸਤੇ ਨਹੀਂ ਸੀ ਜੰਮਿਆ, ਇਹ ਕੁਫਰ ਤੋਲਿਆ ਜਾ ਰਿਹਾ। ਗੰਢੇ ਭੰਨ ਕੇ ਮੁੰਡੇ ਪੈਦਾ ਨਹੀਂ ਹੁੰਦੇ ਤੇ ਮੰਤਰ ਪੜ੍ਹਨ ਦੇ ਨਾਲ ਮਾਤਾ ਗੰਗਾ ਜੀ ਦੇ ਅੰਦਰ ਉਹ ਇੱਕਦਮ ਹਵਾ ਭਰ ਗਈ, ਜਿਵੇਂ ਕਿ ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਵਿੱਚ ਲਿਖਿਆ ਪਿਆ। ਇਹ ਸਾਡੇ ਗੁਰੂ ਸਾਹਿਬ ਦਾ ਅਤੇ ਪੂਰੇ ਸਿੱਖ ਸਮਾਜ ਦਾ ਅਪਮਾਨ ਕਰਨ ਵਾਲੀਆਂ ਕਹਾਣੀਆਂ ਨੇ।
ਗੰਢੇ ਭੰਨਣ ਨਾਲ ਤੁਸੀਂ ਕਹਿੰਦੇ ਹੋ ਮੁੰਡੇ ਨਹੀਂ ਮਿਲਦੇ, ਸਾਧਾਂ ਦੇ ਡੇਰਿਆਂ ਤੇ ਜਾਣ ਨਾਲ ਮੁੰਡੇ ਨਹੀਂ ਮਿਲਦੇ।
ਹਾਂਜੀ,
ਧੰਨੇ ਭਗਤ ਨੂੰ ਜਦੋਂ ਪੱਥਰ ਚੋਂ ਰੱਬ ਮਿਲ ਸਕਦਾ, ਪਾਠ ਤੇ ਵੀ ਤੁਸੀਂ ਟਿੱਪਣੀ ਕੀਤੀ ਆ ਵੀ ਪਾਠ ਲੋਕ ਮੁੱਲ ਦਾ ਕਰਾਉਂਦੇ ਨੇ, ਆਪ ਪਾਠ ਨਹੀਂ ਕਰਨਾ ਚਾਹੁੰਦੇ, ਠੇਕਿਆਂ ਤੇ ਤੁਸੀਂ ਕਹਿੰਦੇ ਹੋ ਪਾਠ ਕਰਦੇ ਨੇ।
ਹਾਂਜੀ,
ਜਦੋਂ ਧੰਨਾ ਭਗਤ ਇੱਕ ਪੱਥਰ ਚੋਂ ਰੱਬ ਪਾ ਸਕਦਾਗਾ ਤੇ ਲੋਕਾਂ ਨੂੰ ਕਿਉਂ ਨਹੀਂ ਮਿਲ ਸਕਦਾ ਫਿਰ?
ਇਹ ਕੋਰਾ ਝੂਠ ਹੈ। ਤਾਂ ਸਾਰੇ ਭਗਤ ਸਾਹਿਬਾਨ, ਗੁਰੂ ਸਾਹਿਬਾਨ ਜਦੋਂ ਇਹ ਕਹਿੰਦੇ ਨੇ ਏਕੈ ਪਾਥਰ ਕੀਜੈ ਭਉ, ਦੂਜਾ ਪਾਥਰ ਧਰੀਐ ਪਾਉ। ਇੱਕ ਪੱਥਰ ਤੇ ਤੁਸੀਂ ਪੈਰ ਰੱਖ ਕੇ ਅੱਗੇ ਲੰਘ ਜਾਂਦੇ ਹੋ, ਦੂਜੇ ਪੱਥਰ ਨੂੰ ਰੱਬ ਬਣਾ ਕੇ ਉਹਦੀ ਪੂਜਾ ਸ਼ੁਰੂ ਕਰ ਦਿੰਦੇ ਹੋ। ਜੇ ਉਹ ਦੇਵ ਤਾਂ ਉਹ ਵੀ ਦੇਵਾ, ਕਹਿ ਨਾਮ ਦੇਵ ਹਮ ਹਰ ਕੀ ਸੇਵਾ। ਜੇ ਅੰਦਰ ਪਿਆ ਪੱਥਰ ਦੇਵਤਾ ਹੈ ਤਾਂ ਜਿਹੜਾ ਪੈਰਾਂ 'ਚ ਪਿਆ ਪੱਥਰ ਉਹ ਦੇਵਤਾ ਕਿਉਂ ਨਹੀਂ? ਧੰਨਾ ਜੀ ਨੇ ਕਿਸੇ ਪੱਥਰ ਦੀ ਪੂਜਾ ਨਹੀਂ ਕੀਤੀ। ਭਾਈ ਗੁਰਦਾਸ ਦੀ ਇੱਕ ਪੌੜੀ ਦੇ ਅਰਥ ਗਲਤ ਕੀਤੇ ਗਏ ਨੇ, ਕਹਾਣੀ ਉਡਾਈ ਗਈ ਹੈ। ਸਗੋਂ ਉਹਨੇ ਤਾਂ ਮਜ਼ਾਕ ਉਡਾਇਆ ਬ੍ਰਾਹਮਣ ਦਾ ਕਿ ਪੰਡਤ ਜੀ ਮੈਂ ਚੰਗੀ ਤਰ੍ਹਾਂ ਜਾਣਦਾ, ਇਹਨੂੰ ਰੋਟੀ ਖਵਾ ਕੇ ਦਿਖਾ ਤੂੰ। ਇਹ ਸਾਰੀਆਂ ਕਹਾਣੀਆਂ ਬਹੁਤ ਤਰ੍ਹਾਂ ਦੇ ਨਾਲ ਸਾਨੂੰ ਗੁੰਮਰਾਹ ਕਰਨ ਵਾਸਤੇ ਜੋੜੀਆਂ ਗਈਆਂ ਨੇ ਤੇ ਸਾਨੂੰ ਲੁੱਟਣ ਦਾ ਇਹ ਤਰੀਕਾ ਹੈ ਪੁਜਾਰੀ ਤਬਕੇ ਦਾ, ਤਾਂ ਕਿ ਲੋਕਾਂ ਨੂੰ ਅਕਲ ਨਾ ਆ ਜਾਵੇ, ਅਸੀਂ ਵੀ ਪੱਥਰਾਂ ਮੂਹਰੇ ਹੱਥ ਜੋੜ ਕੇ ਬੈਠੇ ਰਹੀਏ। ਗੁਰਬਾਣੀ ਪੱਥਰਾਂ ਦੀ ਪੂਜਾ ਤੋਂ ਪੱਕੀ ਤਰ੍ਹਾਂ ਮਨਾ ਕੀਤਾ ਕਰਦੀ ਹੈ।
ਯਾਨੀ ਕਿ ਤੁਸੀਂ ਇਹ ਚਮਤਕਾਰ ਨੂੰ ਠੁਕਰਾਉਂਦੇ ਹੋਗੇ ਵੀ ਚਮਤਕਾਰ ਨਹੀਂ ਹੋ ਸਕਦਾ, ਰੱਬ ਮਿਲ ਨਹੀਂ ਸਕਦਾ ਐਵੇਂ।
ਜਦੋਂ ਨਾ ਗੁਰੂ ਨਾਨਕ ਸਾਹਿਬ ਨੇ ਇਹ ਲਿਖਿਆ ਬਾਬਰ ਬਾਣੀ, ਜਿਹਨੂੰ ਚਾਰ ਸ਼ਬਦ ਆਪਾਂ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ, ਜਦੋਂ ਬਾਬਰ ਨੇ ਹਮਲਾ ਕੀਤਾ, ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਆਪਣੀ ਬਾਣੀ 'ਚ, ਕੋਟੀ ਹੂੰ ਪੀਰ ਵਰਜ ਰਹਾਏ, ਜਾਂ ਮੀਰ ਸੁਣਿਆ ਧਾਇਆ, ਕੋਈ ਮੁਗਲ ਨਾ ਹੋਆ ਅੰਧਾ, ਕਿਹਨਾਂ ਨਾ ਪਰਚਾ ਲਾਇਆ। ਜਦੋਂ ਬਾਬਰ ਦੇ ਹਮਲੇ ਦੀ ਖਬਰ ਮਿਲੀ ਇੱਥੋਂ ਦੇ ਰਾਜਿਆਂ ਨੂੰ, ਤੇ ਉਹਨਾਂ ਨੇ ਇੱਥੋਂ ਦੇ ਸਾਧਾਂ ਨੂੰ, ਸੰਤਾਂ ਨੂੰ, ਪੁਜਾਰੀਆਂ ਨੂੰ, ਮੌਲਵੀਆਂ ਨੂੰ ਇਕੱਠੇ ਕਰ ਲਿਆ। ਕਹਿੰਦੇ ਦੱਸੋ ਜੀ ਮਹਾਤਮਾ ਜੀ, ਬਾਬਰ ਹਮਲਾ ਕਰ ਰਿਹਾ, ਤੁਹਾਡਾ ਕੋਈ ਜਾਦੂ ਮੰਤਰ ਕੰਮ ਕਰੇਗਾ? ਕੋਈ ਤਾਗਾ ਤਵੀਤ ਆਦਿਕ ਦਿਓ ਕੋਈ। ਉਹ ਕਹਿਣ ਲੱਗੇ ਫਿਕਰ ਨਾ ਕਰੋ, ਆਹ ਧਾਗੇ ਲੈ ਜਾਓ, ਆਪਣੇ ਸਿਪਾਹੀਆਂ ਦੇ ਗਲਾਂ 'ਚ ਪਾ ਦਿਓ, ਡੌਲਿਆਂ ਤੇ ਬੰਨ੍ਹ ਦਿਓ, ਤੇ ਆਹ ਸਾਡੀ ਸੁਆਹ ਦੀ ਚੁਟਕੀ ਸਿਰ 'ਚ ਪਾ ਲਓ, ਤੇ ਬਾਬਰ ਦੀ ਫੌਜ ਤੁਹਾਡੇ ਸਿਪਾਹੀਆਂ ਨੂੰ ਮਾਰ ਨਹੀਂ ਸਕੇਗੀ। ਜਦੋਂ ਸਾਡੀ ਹੱਦ ਦੇ ਵਿੱਚ ਅੰਦਰ ਦਾਖਲ ਹੋਣਗੇ ਤਾਂ ਉਹ ਅੰਨ੍ਹੇ ਹੋ ਜਾਣਗੇ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਮੁਗਲ ਪਠਾਣਾ ਭੜੀ ਭਈ ਲੜਾਈ, ਰਣ ਮੈਂ ਤੇਗ ਵਗਾਈ। ਜਦੋਂ ਤਲਵਾਰਾਂ ਚੱਲੀਆਂ ਆਹਮਣੇ ਸਾਹਮਣੇ, ਉਹਨੀ ਤੁਪਕ ਤਾਣ ਚਲਾਈ, ਉਹਨੀ ਹਸਤ ਚੜਾਈ। ਸਾਡੇ ਵਾਲਿਆਂ ਨੇ ਤਾਂ ਹੱਥਾਂ ਦੇ ਵਿੱਚ ਚਿੜਚਿੜ ਕਰਦੀਆਂ ਰਹਿ ਗਈਆਂ ਬੰਦੂਕਾਂ ਤੇ ਤਲਵਾਰਾਂ, ਤੇ ਉਹਨਾਂ ਨੇ ਤੋਪਾਂ ਨਾਲ ਸਾਰੇ ਤਬਾਹ ਕਰਕੇ ਰੱਖ ਦਿੱਤੇ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਕੋਈ ਮੁਗਲ ਨਾ ਹੋਆ ਅੰਧਾ, ਕਿਨਾਂ ਨਾ ਪਰਚਾ ਲਾਇਆ। ਤੁਹਾਡੇ ਮੰਤਰਾਂ ਨਾਲ ਭਾਈ ਕੋਈ ਮੁਗਲ ਅੰਨ੍ਹਾ ਨਹੀਂ ਹੋਇਆ। ਜੇ ਸੱਚਮੁੱਚ ਮੰਤਰ ਆਦਿਕ ਹੁੰਦੇ ਤਾਂ ਜਿਹੜੇ ਵਿਗਿਆਨਕ ਕਾਢਾਂ ਨੇ ਇਹਦੀ ਫਿਰ ਲੋੜ ਹੀ ਨਹੀਂ ਸੀ ਪੈਣੀ। ਤੋਪਾਂ ਦੀ, ਬੰਦੂਕਾਂ ਦੀ, ਮਜ਼ਾਈਲਾਂ ਦੀ, ਐਟਮ ਬੰਮਾਂ ਦੀ ਲੋੜ ਨਹੀਂ ਸੀ ਪੈਣੀ। ਮੰਤਰਾਂ ਦੇ ਨਾਲ ਹੀ ਸਾਰੀ ਦੁਨੀਆ ਨੂੰ ਭਾਰਤ ਵਾਲਿਆਂ ਨੇ ਜਿੱਤ ਕੇ ਆਪਣੇ ਅਧੀਨ ਕਰ ਲੈਣਾ ਸੀ। ਇਹ ਢੋਂਗ ਕਰਦੇ ਨੇ ਸਾਧ, ਜਦੋਂ ਕਿਤੇ ਬਿਮਾਰ ਵੀ ਹੁੰਦੇ ਨੇ ਤਾਂ ਸਾਧਾਂ ਦੇ ਪੈਰਾਂ 'ਚ ਲੰਮੇ ਪੈਂਦੇ, ਡਾਕਟਰਾਂ ਦੇ ਪੈਰਾਂ 'ਚ ਲੰਮੇ ਪੈਂਦੇ ਨੇ ਕਿ ਡਾਕਟਰ ਸਾਹਿਬ ਸਾਡਾ ਇਲਾਜ ਕਰ ਦਿਓ। ਲੋਕਾਂ ਨੂੰ ਤਾਂ ਧਾਗੇ ਤਵੀਤ ਦਿੰਦੇ ਨੇ ਤੇ ਖੁਦ ਆਪਣਾ ਇਲਾਜ ਕਰਾਉਣ ਨੂੰ ਵੱਡੇ ਹਸਪਤਾਲਾਂ 'ਚ ਦਾਖਲ ਹੁੰਦੇ ਨੇ। ਕਿੰਨੀਆਂ ਅਰਬਾਂ ਖਰਬਾਂ ਦੀਆਂ ਇਹਨਾਂ ਨੇ ਜਾਇਦਾਦਾਂ ਬਣਾ ਲਈਆਂ ਨੇ ਤੇ ਕਿੰਨੇ ਸਾਰੇ ਸਾਧ ਤਾਂ ਜੇਲ੍ਹਾਂ 'ਚ ਬੈਠੇ ਨੇ ਅੱਜ ਤੱਕ।
ਜਿਹੜੀ ਤੁਸੀਂ ਇਹ ਗੱਲ ਕਰਦੇ ਹੋ ਵੀ ਸਾਧ ਜਾਂ ਹੋਰ ਚਮਤਕਾਰ ਵਾਲੀ ਗੱਲ ਕਰਦੇ ਆ, ਤੁਸੀਂ ਅੰਮ੍ਰਿਤਪਾਨ ਕੀਤਾ ਗਾ?
ਹਾਂਜੀ।
ਕੀਤਾ ਹੋਇਆ ਤੁਹਾਡਾ ਅੰਮ੍ਰਿਤਪਾਨ। ਅੰਮ੍ਰਿਤਪਾਨ ਤੇ ਵੀ ਆਪਾਂ ਗੱਲ ਕਰਾਂਗੇ ਕਿਉਂਕਿ ਤੁਸੀਂ ਦਸਮ ਗ੍ਰੰਥ ਤੇ ਟਿੱਪਣੀ ਕਰਦੇ ਹੋ।
ਹਾਂਜੀ।
ਜਿਹੜਾ ਅੰਮ੍ਰਿਤਪਾਨ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਖੰਡੇ ਬਾਟੇ ਦੀ ਪੌਲ ਬਖਸ਼ੀ ਆ, ਗੁਰੂ ਗੋਬਿੰਦ ਸਿੰਘ ਜੀ ਨੇ ਵੀ ਤਾਂ ਚਮਤਕਾਰ ਕਰਕੇ ਦਿਖਾਇਆ, ਪੰਜ ਪਿਆਰੇ ਮਰ ਜੀਵੜੇ ਪੈਦਾ ਕੀਤੇ ਆ ਜਿਹੜੇ ਉਹਨਾਂ ਨੇ।
ਗੱਲ ਇਹ ਹੈ ਜੀ, ਉਹਨਾਂ ਨੂੰ ਇਸ ਤਰ੍ਹਾਂ ਕਹਾਣੀਆਂ ਬਣਾ ਕੇ ਕਰਾਮਾਤੀ ਪੇਸ਼ ਕਰ ਦਿੱਤਾ ਗਿਆ। ਟਕਸਾਲ ਵਾਲੇ ਤਾਂ ਇੱਥੋਂ ਤੱਕ ਉਹਨਾਂ ਦੀਆਂ ਕਿਤਾਬਾਂ 'ਚ ਲਿਖਿਆ ਪਿਆ ਕਿ ਉਹਨਾਂ ਦੇ ਸਿਰ ਕੱਟ ਦਿੱਤੇ ਗਏ ਤੇ ਸਿਰ ਕੱਟ ਕੇ ਬਦਲ-ਬਦਲ ਕੇ ਜੋੜ ਦਿੱਤੇ ਗਏ। ਇਹ ਪਾਗਲਪਣ ਤੋਂ ਸਿਵਾਏ ਕੁਝ ਵੀ ਨਹੀਂ ਹੈ ਇਹਨਾਂ ਗੱਲਾਂ 'ਚ ਰੱਖਿਆ ਹੋਇਆ। ਤੇ ਫਿਰ ਸਿਰ ਕੱਟ ਕੇ ਜੋੜ ਕੇ ਉਹ ਖੜੇ ਕਰ ਦਿੱਤੇ। ਫਿਰ ਇਹ ਵੀ ਕਿਹਾ ਉਹ ਪਿਛਲੇ ਜਨਮ 'ਚ ਫਲਾਣੇ ਫਲਾਣੇ ਭਗਤਾਂ ਦੇ ਅਵਤਾਰ ਸਨ ਪੰਜੇ ਪਿਆਰੇ। ਇਹ ਕਹਾਣੀਆਂ ਵੀ ਲਿਖੀਆਂ ਪਈਆਂ ਨੇ, ਜਿਹੜਾ ਕਿ ਹੁਣ ਤੱਕ ਦੀ ਸਟੱਡੀ ਵਿੱਚੋਂ ਮੈਂ ਸਾਹਮਣੇ ਲਿਆਉਣ ਦਾ ਯਤਨ ਕੀਤਾ ਆਪਣੀਆਂ ਕਿਤਾਬਾਂ ਰਾਹੀਂ ਅਤੇ ਬੋਲ ਕੇ, ਉਹ ਇਹ ਹੈ ਕਿ ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਨੇ ਪਹਿਲਾਂ ਬਕਾਇਦਾ ਤਿਆਰ ਕੀਤੇ ਸੀ, ਉਹਨਾਂ ਨੂੰ ਸਿਖਲਾਈ ਟ੍ਰੇਨਿੰਗ ਦਿੱਤੀ ਗਈ ਸੀ, ਉਹ ਲੰਮੇ ਸਮੇਂ ਤੋਂ ਗੁਰੂ ਸਾਹਿਬ ਦੇ ਕੋਲੇ ਰਹਿੰਦੇ ਸੀ।
ਇਹ ਹਵਾਲਾ ਕਿੱਥੋਂ ਲਿਆ ਤੁਸੀਂ ਇਹ?
ਤੇ ਮੇਰੇ ਕੋਲੇ ਮੈਂ ਆਪਣੀਆਂ ਕਿਤਾਬਾਂ ਦੇ ਵਿੱਚ ਸਾਰੇ ਹਵਾਲੇ ਦਿੱਤੇ ਹੋਏ ਨੇ ਕਿ ਇਹ ਕਿਹੜੀ ਕਿਹੜੀ ਕਿਤਾਬ ਚੋਂ ਮੈਂ ਕਿਹੜਾ ਕਿਹੜਾ ਹਵਾਲਾ ਲਿਆ। ਕਈ ਕਈ ਸਾਲ ਤੋਂ ਇੱਥੇ ਪਹਿਲਾਂ ਦੇ ਆਏ ਹੋਏ ਸੀ। ਖੈਰ, ਮੈਂ ਇੱਥੇ ਇਹ ਦੱਸਣ ਲੱਗਿਆ ਕਿ ਉਹਨਾਂ ਦੀ ਤਿਆਰੀ ਤੋਂ ਬਾਅਦ ਉਹਨਾਂ ਨੂੰ ਜਦੋਂ ਗੁਰੂ ਸਾਹਿਬ ਨੇ ਕਿਹਾ ਮੈਂ ਆਵਾਜ਼ ਦੇਵਾਂਗਾ, ਪਹਿਲਾਂ ਆਪ ਸਿੰਘ ਖੜਾ ਹੋਊਗਾ, ਫਿਰ ਇਹ ਖੜਾ ਹੋਵੇਗਾ, ਤੇ ਉਹਨਾਂ ਨੂੰ ਖੜੇ ਕਰਨ ਤੋਂ ਬਾਅਦ ਫਿਰ ਫੌਜ ਦੇ ਵਿੱਚ ਭਰਤੀ ਕਰਨ ਦਾ ਗੁਰੂ ਸਾਹਿਬ ਨੇ ਇੱਕ ਢੰਗ ਅਪਣਾਇਆ ਸੀ। ਉਦੋਂ ਬਾਅਦ ਅਸੀਂ ਤਾਂ ਕਹਿੰਦੇ ਆ ਨਾ ਸਿੱਖ ਬਣਨ ਵਾਸਤੇ ਅੰਮ੍ਰਿਤ ਛਕਣਾ, ਸਿੱਖ ਬਣਨ ਵਾਸਤੇ ਨਹੀਂ, ਸਿੱਖ ਬਣਨ ਵਾਸਤੇ ਤਾਂ ਗੁਰਬਾਣੀ ਨੂੰ ਸਮਝਣਾ ਅਤੇ ਪੜ੍ਹਨਾ, ਜ਼ਿੰਦਗੀ 'ਚ ਲਾਗੂ ਕਰਨਾ ਇਹ ਕਾਫੀ ਹੈ।
ਜੀ ਜੀ।
ਪਰ ਜਿਹੜੇ ਚੁਣਵੇਂ ਨੌਜਵਾਨ ਫੌਜ ਦੇ ਵਿੱਚ ਭਰਤੀ ਹੁੰਦੇ ਨੇ, ਉਹਨਾਂ ਦੀ ਟ੍ਰੇਨਿੰਗ ਅਲੱਗ ਹੁੰਦੀ ਹੈ, ਉਹਨਾਂ ਦੀ ਉਮਰ ਦੀ ਸੀਮਾ ਹੁੰਦੀ ਹੈ ਤੇ ਉਹਨਾਂ ਦਾ ਸਿਹਤ ਪੱਖੋਂ ਤੰਦਰੁਸਤ ਹੋਣਾ, ਮਜ਼ਬੂਤ ਹੋਣਾ ਇਹ ਵੀ ਜ਼ਰੂਰੀ ਹੁੰਦਾ। ਤੇ ਇਹ ਸਾਰੀ ਵਿਧੀ ਕਿਰਿਆ ਅੱਜ ਤੱਕ ਵੀ ਫੌਜਾਂ 'ਚ ਅਤੇ ਪੁਲਿਸ ਚੱਲਦੀ ਆ ਰਹੀ ਹੈ ਤੇ ਫੌਜ 'ਚ ਭਰਤੀ ਕਰਨ ਦੇ, ਪੁਲਿਸ 'ਚ ਭਰਤੀ ਕਰਨ ਦੇ ਢੰਗ ਤਰੀਕੇ ਚੱਲਦੇ ਨੇ। ਉਦੋਂ ਵੀ ਗੁਰੂ ਗੋਬਿੰਦ ਸਿੰਘ ਨੇ ਵਰਦੀ ਵੀ ਪਹਿਨਾਈ, ਹਥਿਆਰਬੰਦ ਵੀ ਕਰਾਇਆ ਤੇ ਉਹ ਫੌਜ ਦੇ ਵਿੱਚ ਭਰਤੀ ਕਰਨ ਦਾ ਇੱਕ ਢੰਗ ਸੀ। ਤੇ ਜਿਹੜੇ ਅੰਮ੍ਰਿਤ ਦੀਆਂ ਬਾਣੀਆਂ ਦੀ ਗੱਲ ਹੈ, ਅੱਜ ਤੱਕ ਕੋਈ ਰਿਕਾਰਡ ਪੰਜਾਂ ਬਾਣੀਆਂ ਦਾ ਕਿਤੇ ਵੀ ਨਹੀਂ ਮਿਲਦਾ ਕਿ ਗੁਰੂ ਸਾਹਿਬ ਨੇ ਕਿਹੜੀਆਂ ਪੰਜ ਬਾਣੀਆਂ ਪੜ੍ਹੀਆਂ ਸੀ। ਮੈਂ ਸਾਰੇ ਦੇ ਸਾਰੇ ਇਤਿਹਾਸ ਅੱਜ ਤੱਕ ਪੜ੍ਹ ਚੁੱਕਿਆ।
ਪੰਜ ਬਾਣੀਆਂ ਤੁਸੀਂ ਕਹਿੰਦੇ ਜਿਹੜੀਆਂ ਪੜ੍ਹੀਆਂ ਸੀ, ਇਹਦਾ ਮਤਲਬ ਜਿਹੜੀ ਤੁਸੀਂ ਹੁਣ ਕਿਹਾ ਹੈਗਾ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤਪਾਨ ਬਾਟੇ ਦੀ, ਖੰਡੇ ਬਾਟੇ ਦੀ ਪੌਲ ਬਖਸ਼ੀ ਆ, ਉਹ ਸਿਰਫ ਇੱਕ ਫੌਜ ਤਿਆਰ ਕਰਨ ਨੂੰ ਸੀ, ਖਾਲਸਾ ਫੌਜ ਤਿਆਰ ਹੋਈ ਸੀ, ਸਿੱਖ ਨਹੀਂ ਤਿਆਰ ਹੋਇਆ ਉੱਥੇ।
ਬਿਲਕੁਲ ਬਿਲਕੁਲ ਫੌਜ, ਬਿਲਕੁਲ ਫੌਜ ਤਿਆਰ ਕਰਨ ਨੂੰ ਸੀ ਤੇ ਫੌਜ ਦੀ ਵਰਦੀ, ਕਿਉਂਕਿ ਅੱਗੇ ਹੱਥੋਂ ਹੱਥੀ ਲੜਾਈ ਹੁੰਦੀ ਸੀ।
ਦੁਸ਼ਮਣ ਦੇ ਨਾਲ ਆਪਾਂ ਇੱਕ ਦੂਜੇ ਦੇ ਵਿੱਚ ਦਾਖਲ ਹੋ ਜਾਂਦੇ ਸੀ ਤੇ ਕਈ ਵਾਰੀ ਤਾਂ ਪਛਾਣ ਨਹੀਂ ਸੀ ਰਹਿੰਦੀ ਵੀ ਇਹ ਕਿਹੜੀ ਕਿਹਨਾਂ ਦੀ ਫੌਜ ਦਾ ਸਿਪਾਹੀ ਹੈ। ਆਪਣੇ ਸਿਰ ਦੇ ਉੱਤੇ ਨਿੰਮ ਦੀਆਂ ਜਾਂ ਕਿਸੇ ਹੋਰ ਰੁੱਖ ਦੀਆਂ ਫੌਜੀ ਟਾਹਣੀਆਂ ਟੰਗਦੇ ਸੀ ਤਾਂ ਕਿ ਸਾਡੀ ਪਛਾਣ ਰਵੇ, ਅਸੀਂ ਉਹਨਾਂ 'ਚ ਵੀ ਚਲੇ ਜਾਈਏ, ਸਾਡੀ ਅਤੇ ਉਹਨਾਂ ਦੀ ਪਛਾਣ ਰਵੇ। ਕੱਪੜਿਆਂ ਦੇ ਰੰਗਾਂ ਦਾ ਫਰਕ, ਵਰਦੀਆਂ ਦਾ ਫਰਕ, ਇਹ ਸਾਰਾ ਕੁਝ ਉਹਨਾਂ ਜ਼ਮਾਨਿਆਂ 'ਚ ਵਖਰੇਵਾਂ ਦੱਸਣ ਵਾਸਤੇ ਹੋਇਆ ਕਰਦਾ ਸੀ। ਤੇ ਇਸ ਤਰ੍ਹਾਂ ਸਾਡੀ ਵਰਦੀ, ਸਾਡੀ ਟ੍ਰੇਨਿੰਗ, ਸਾਡੇ ਜੈਕਾਰੇ ਉਹਨਾਂ ਤੋਂ ਵਖਰੇਵਾਂ ਪੈਦਾ ਕਰਨ ਵਾਸਤੇ ਇਹ ਤਿਆਰ ਕੀਤੇ ਗਏ ਸੀ ਤੇ ਤਾਂ ਕਿ ਅਸੀਂ ਇੱਕ ਦੂਜੇ ਦੇ ਵਿੱਚ ਜਿਹੜਾ ਰਲਗੱਡ ਨਾ ਹੋ ਜਾਈਏ ਤੇ ਸਾਡੀ ਪਛਾਣ ਬਣੀ ਰਵੇ। ਇਹ ਪੰਜ ਕਕਾਰ ਨੇ ਜਿਹੜੇ, ਇਹ ਫੌਜੀ ਵਰਦੀ ਦਾ ਇੱਕ ਚਿੰਨ੍ਹ ਹੈ, ਇੱਕ ਅੰਗ ਹੈ ਤੇ ਇੱਕ ਪਛਾਣ ਹੈ।
ਜੀ, ਇਹ ਫੌਜੀ ਵਰਦੀ ਦੀ ਚਿੰਨ੍ਹ ਆ, ਪਛਾਣ ਆ। ਤੁਸੀਂ ਬਾਣੀ ਦੀ ਵੀ ਗੱਲ ਕਰੀ, ਤੁਸੀਂ ਕਹਿੰਦੇ ਹੋ ਕਿਤੇ ਇਤਿਹਾਸ 'ਚ ਨਹੀਂ ਮਿਲਦਾ ਵੀ ਪੰਜ ਬਾਣੀਆਂ ਪੜ੍ਹੀਆਂ ਨੇ।
ਹਾਂਜੀ।
ਅੱਜ ਪੰਜ ਬਾਣੀਆਂ ਪੜ੍ਹੀਆਂ ਜਾਂਦੀਆਂ ਨੇ, ਪੰਜਾਂ ਦੇ ਵਿੱਚੋਂ ਦੋ ਬਾਣੀਆਂ ਨੇ ਜਿਹੜੀਆਂ ਦਸਮ ਗ੍ਰੰਥ ਚੋਂ ਲਈਆਂ ਜਾਂਦੀਆਂ ਨੇ। ਦਸਮ ਗ੍ਰੰਥ ਤੇ ਵੀ ਤੁਸੀਂ ਟਿੱਪਣੀ ਕਰਦੇ ਹੋਗੇ।
ਹਾਂਜੀ।
ਜਿਹੜੀ ਟਿੱਪਣੀ ਕਰਦੇ ਹੋ ਦਸਮ ਗ੍ਰੰਥ ਦੀ, ਫਿਰ ਜਿਹੜਾ ਤੁਸੀਂ ਅੰਮ੍ਰਿਤ ਛਕਿਆ, ਇਹ ਕੁਝ ਹੋਰ ਬਾਣੀਆਂ ਪੜ੍ਹ ਕੇ ਛਕਿਆਗਾ ਫਿਰ ਤੁਸੀਂ?
ਮੈਂ ਜੀ 1973 ਛਕਿਆ ਸੀ। ਪਹਿਲੀ ਗੱਲ ਤਾਂ 73 ਦੇ ਵਿੱਚ, ਹਾਂ ਉਹੀ ਦੱਸਦਾ ਮੈਂ, ਮੇਰੀਆਂ ਅੱਖਾਂ ਦੇ ਸਾਹਮਣੇ ਜਦੋਂ 1973 ਚ ਮੈਂ ਖੰਡੇ ਦੀ ਪਹੁਲ ਲਈ ਹੈ, ਉਦੋਂ ਆਨੰਦ ਸਾਹਿਬ ਦੀਆਂ ਅਕਾਲ ਤਖਤ ਤੇ ਮੈਂ ਅੰਮ੍ਰਿਤ ਛਕ ਕੇ ਆਇਆ ਸੀ।
ਉਦੋਂ ਪੰਜ ਬਾਣੀਆਂ ਪੜ੍ਹੀਆਂ ਨਹੀਂ ਗਈਆਂ?
ਮੈਨੂੰ ਇਹ ਸੀ ਹੋਰ ਵਾਲੇ ਪਤਾ ਨਹੀਂ ਕਿਹੋ ਜਿਹਾ ਛਕਾਉਂਦੇ ਨੇ ਕਿਹੋ ਜਿਹਾ ਨਹੀਂ, ਅਕਾਲ ਤਖਤ ਤੇ ਸਭ ਤੋਂ ਵਧੀਆ ਮਰਿਆਦਾ ਹੋਊਗੀ। ਮੈਂ ਅੰਮ੍ਰਿਤਸਰ ਗਿਆ, ਉੱਥੇ ਜਿਹੜੀ ਮੈਂ ਖੰਡੇ ਕੀ ਪਹੁਲ ਲਈ, ਉਹ ਆਨੰਦ ਸਾਹਿਬ ਦੀਆਂ 6 ਪੌੜੀਆਂ ਪੜ੍ਹ ਕੇ ਉਹਨਾਂ ਨੇ ਅੰਮ੍ਰਿਤ ਛਕਾਇਆ।
ਜੀ।
ਬਾਕੀ ਬਾਣੀਆਂ ਤਾਂ ਇਹੀ ਸੀ, ਪਰ ਆਨੰਦ ਸਾਹਿਬ ਦੀਆਂ 6 ਪੌੜੀਆਂ ਸੀ, ਪਹਿਲੀਆਂ 5 ਤੇ ਆਖਰੀ 1। ਪਰ ਜਦੋਂ 1984 ਤੋਂ ਉੱਥੇ ਭਾਣਾ ਵਾਪਰਿਆ ਤੇ ਉਦੋਂ ਬਾਅਦ ਉੱਥੇ ਟਕਸਾਲ ਦਾ ਕਬਜ਼ਾ ਹੋ ਗਿਆ, ਤਾਂ ਜਸਬੀਰ ਸਿੰਘ ਰੋਡੇ ਅਤੇ ਹੋਰਨਾਂ ਨੇ ਉੱਥੇ ਆਪਣਾ ਕਬਜ਼ਾ ਕਰਕੇ, ਆਪਣੀ ਮਨਮਾਨੀ ਕਰਕੇ ਫਿਰ ਆਨੰਦ ਸਾਹਿਬ ਪੂਰਾ ਪੜ੍ਹਨ ਦਾ ਉੱਥੇ ਰੀਤੀ ਚਾਲੂ ਕੀਤੀ ਹੈ। ਉਦੋਂ ਪਹਿਲਾਂ ਅੰਮ੍ਰਿਤ ਛਕਾਉਣ ਵੇਲੇ ਆਨੰਦ ਸਾਹਿਬ ਦੀਆਂ 6 ਪੌੜੀਆਂ ਅਕਾਲ ਤਖਤ ਤੇ ਜਿਹੜੀਆਂ ਪੜ੍ਹੀਆਂ ਜਾਂਦੀਆਂ ਸੀ, ਮੈਂ ਆਪ ਉਹਨਾਂ ਤੋਂ ਅੰਮ੍ਰਿਤ ਛਕ ਕੇ ਆਇਆ। ਤੇ ਇਹ ਜਿਹੜੀ ਮਰਿਆਦਾ ਵਾ, ਇਹ ਤਾਂ ਅੱਜ ਤੱਕ ਜਿਹੜੀ ਅਕਾਲ ਤਖਤ ਵਾਲੀ ਹੈ, ਪਹਿਲੀ ਗੱਲ ਤਾਂ ਖੁਦ ਸ਼੍ਰੋਮਣੀ ਕਮੇਟੀ ਉਸ ਮਰਿਆਦਾ ਨੂੰ ਅੱਜ ਤੱਕ ਲਾਗੂ ਨਹੀਂ ਕਰ ਸਕੀ। ਜਿਹੜੀ ਰਾਗਮਾਲਾ ਅਕਾਲ ਤਖਤ ਤੇ ਪੜ੍ਹੀ ਨਹੀਂ ਜਾਂਦੀ, ਜਿਹੜਾ ਦਰਬਾਰ ਸਾਹਿਬ 'ਚ ਭੋਗ ਪੈਂਦੇ ਨੇ ਉੱਥੇ ਰਾਗਮਾਲਾ ਪੜ੍ਹੀ ਜਾਂਦੀ ਹੈ। ਇਸ ਤਰ੍ਹਾਂ ਅਕਾਲ ਤਖਤ ਤੇ ਜਕਾਰਾ ਬੋਲੇ ਸੋ ਨਿਹਾਲ ਛੱਡਿਆ ਜਾਂਦਾ ਤੇ ਦਰਬਾਰ ਸਾਹਿਬ ਜਦੋਂ ਭੋਗ ਪੈਂਦਾ ਉੱਥੇ ਜਕਾਰਾ ਛੱਡੀ ਨਹੀਂ ਜਾਂਦਾ। ਤੇ ਇਸ ਤਰ੍ਹਾਂ ਉਹ ਮਰਿਆਦਾਵਾਂ ਤਾਂ ਸ਼੍ਰੋਮਣੀ ਕਮੇਟੀ ਵਾਲੇ ਖੁਦ ਵੀ ਲਾਗੂ ਨਹੀਂ ਕਰ ਸਕੇ। ਤੇ ਡੇਰੇ ਵਾਲੇ ਤੱਕ ਇੱਕ ਸਕਿੰਟ, ਡੇਰਿਆਂ ਵਾਲੇ ਕਹਿੰਦੇ ਨੇ, ਕਹਿੰਦੇ ਜੀ ਰਹਿਤ ਮਰਿਆਦਾ ਤਾਂ ਹੈ ਹੀ ਨਹੀਂ, ਇਹ ਤਾਂ ਖਰੜਾ ਬਣਿਆ ਹੋਇਆ ਹੈ, ਰਹਿਤ ਮਰਿਆਦਾ ਤਾਂ ਅਧੂਰੀ ਹੈ, ਇਹ ਖਰੜਾ ਕਹੀ ਜਾਂਦੇ ਨੇ।
ਜਕਾਰਾ ਕਿਉਂ ਲੱਗਦਾ ਜੀ? ਖਰੜਾ ਕਹਿੰਦੇ ਨੇ ਉਹ ਖਰੜਾ।
ਸ਼੍ਰੋਮਣੀ ਕਮੇਟੀ ਵਾਲਿਆਂ ਦਾ ਬੇੜਾ ਗਰਕ ਹੋ ਗਿਆ, ਉਹਨਾਂ ਦੇ ਗਲਾਮੇ 'ਚ ਹੱਥ ਪਾ ਕੇ ਇਹ ਨਹੀਂ ਕਹਿ ਸਕੇ ਤੁਸੀਂ ਖਰੜਾ ਕਹਿਣ ਵਾਲੇ ਹੁੰਦੇ ਕੌਣ ਹੋ। ਤੇ ਜਿਹੜੇ ਉੱਥੇ ਗ੍ਰੰਥੀ ਲੱਗਦੇ ਨੇ ਉਹ ਸਾਰੇ ਟਕਸਾਲ ਵਾਲੇ, ਪਹਿਲਾਂ ਉਹਨਾਂ ਨੂੰ ਗੁਰਬਾਣੀ ਦੀ ਸੰਥਾ ਜਿਹੋ ਜਿਹੀ ਉਹਨਾਂ ਨੂੰ ਆਉਂਦੀ ਆ ਪੁੱਠੀ ਸਿੱਧੀ, ਉਹ ਸੰਥਾ ਜਿਵੇਂ ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ ਉਹਨਾਂ ਤੋਂ ਅਖਵਾਉਂਦੇ ਨੇ, ਤਾਂ ਚੰਗਿਆਈਆਂ ਬੁਰਿਆਈਆਂ ਨਹੀਂ ਆਖਣ ਦਿੰਦੇ। ਉਹ ਕਹਿੰਦੇ ਬਿੰਦੀ ਨਹੀਂ ਲਾਉਣੀ, ਪਰ ਆਪ ਜਦੋਂ ਸ਼ਬਦ ਲੱਖ ਕਹਿੰਦੇ ਨੇ ਉਦੋਂ ਉੱਤੇ ਅਧਿਕ ਕਿਉਂ ਲਾਉਂਦੇ ਨੇ? ਇਸ ਤਰ੍ਹਾਂ ਸ਼ੇਰ ਅਤੇ ਸੇਰ, ਇਹਨਾਂ ਦੋਵਾਂ ਦੇ ਜੇ ਸੱਸੇ ਦੇ ਪੈਰ 'ਚ ਬਿੰਦੀ ਲਾ ਕੇ ਉਚਾਰਨ ਕਰੀਏ ਤਾਂ ਜਿਹੜਾ ਜੰਗਲੀ ਸ਼ੇਰ ਹੈ ਉਹ ਬਣ ਜਾਂਦਾ, ਜੇ ਸੱਸੇ ਪੈਰ ਬਿੰਦੀ ਨਾ ਲਾਈਏ ਤਾਂ ਫਿਰ ਵੱਟਾ ਤੋਲਣ ਵਾਲਾ ਸ਼ੇਰ ਬਣ ਜਾਂਦਾ। ਤੇ ਇਹ ਗੱਲਾਂ ਵੀ ਉਹਨਾਂ ਨੇ ਆਪਣੇ ਜਿਹੜੇ ਉੱਥੇ ਗ੍ਰੰਥੀ ਲਾਏ ਹੋਏ ਨੇ ਉਹਨਾਂ ਨੂੰ ਰੋਕ ਦਿੱਤਾ ਕਿ ਤੁਸੀਂ ਜਿਵੇਂ ਲਿਖਿਆ ਹੋਇਆ ਉਦਾਂ ਹੀ ਬੋਲਣਾ। ਮੈਂ ਤਾਂ ਸਵਾਲ ਕਰਦਾ ਹੁੰਦਾ,
ਉਹਨਾਂ ਨੂੰ ਵੀ ਰੋਕ ਦਿੱਤਾ। ਆਪਾਂ ਗੱਲ ਅੰਮ੍ਰਿਤ ਦੀ ਕਰ ਰਹੇ ਹਾਂ, ਅੰਮ੍ਰਿਤ ਦੀ ਗੱਲ ਕਰ ਰਹੇ ਹਾਂ, ਤੁਸੀਂ ਕਹਿੰਦੇ ਅੰਮ੍ਰਿਤ ਪਾਨ ਕੀਤਾ।
ਹਾਂਜੀ,
ਪਹਿਲਾਂ ਤੁਸੀਂ ਕਿਹਾ, ਕਹਿੰਦੇ ਅੰਮ੍ਰਿਤ ਪਾਨ ਸਿਰਫ ਫੌਜ ਤਿਆਰ ਕਰਨ ਵਾਸਤੇ ਛਕਿਆ ਜਾਂਦਾ, ਸਿੱਖ ਬਣਨ ਵਾਸਤੇ ਬਾਣੀ ਪੜ੍ਹਨੀ ਤੇ ਸਮਝਣੀ, ਲਾਗੂ ਕਰਨੀ ਜ਼ਰੂਰੀ ਆ।
ਹਾਂਜੀ।
ਤੁਸੀਂ ਅੰਮ੍ਰਿਤ ਪਾਨ ਕੀਤਾ, ਤੁਸੀਂ ਫਿਰ ਕਿਉਂ ਨਹੀਂ ਫੌਜ 'ਚ ਸ਼ਾਮਲ ਹੋਏ? ਕਿਉਂ ਨਹੀਂ ਤੁਸੀਂ ਉਹ ਵਰਦੀ ਪਾਈ? ਕਿਉਂ ਨਹੀਂ ਤੁਸੀਂ ਨਿਹੰਗ ਸਿੰਘ ਸਜੇ?
ਇਹ ਜੀ
ਬਾਣੀ ਤਾਂ ਤੁਸੀਂ ਬਹੁਤ ਪੜ੍ਹਦੇ ਹੋ, ਸਿੱਖ ਤਾਂ ਫਿਰ ਤੁਸੀਂ ਹੈਗੇ ਹੀ ਹੋ।
ਪਹਿਲੀ ਗੱਲ ਤਾਂ ਅੱਜ ਕੋਈ ਵਰਦੀ ਸਾਡੇ ਵਾਸਤੇ ਨਿਰਧਾਰਤ ਰਹੀ ਨਹੀਂ। ਨਿਹੰਗਾਂ ਦੀ ਵਰਦੀ, ਟਕਸਾਲ ਵਾਲਿਆਂ ਦੀ ਵਰਦੀ, ਸ਼੍ਰੋਮਣੀ ਕਮੇਟੀ ਵਾਲਿਆਂ ਦੀ ਵਰਦੀ, ਕਲੇਰਾਂ ਟਕਸਾਲਾਂ ਵਾਲੇ ਇਹਨਾਂ ਦੀ, ਨਾਨਕਸਰੀਆਂ ਦੀ ਵਰਦੀ ਤੇ ਕੂਕਿਆਂ ਦੀ ਵਰਦੀ, ਪਤਾ ਨਹੀਂ ਕਿਹੜਿਆਂ ਕਿਹੜਿਆਂ ਮਿਸ਼ਨਰੀਆਂ ਦੀ ਆਪਣੀ ਵਰਦੀ। ਅੱਜ ਖੇਰੂ ਖੇਰੂ ਟਕਸਾਲਾਂ 'ਚ, ਡੇਰਿਆਂ 'ਚ, ਜਥੇਬੰਦੀਆਂ 'ਚ ਪੰਥ ਵੰਡਿਆ ਜਾ ਚੁੱਕਿਆ। ਇੱਕ ਵਰਦੀ ਤਾਂ ਸ਼੍ਰੋਮਣੀ ਕਮੇਟੀ ਵਾਲੇ ਮੁਲਾਜ਼ਮਾਂ ਦੀ ਵੀ ਨਹੀਂ ਰਹੀ ਹੈ, ਉਹਨਾਂ ਦਾ ਵੀ ਹਾਲ ਜਿਹੜਾ ਹੋ ਰਿਹਾ ਆਪਾਂ ਦੇਖ ਰਹੇ ਹਾਂ। ਤੇ ਮੈਂ ਜਿਹੜਾ ਉਦੋਂ ਖੰਡੇ ਕੀ ਪਹੁਲ ਲਈ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੇਰੀ 25-26 ਸਾਲ ਦੀ ਉਮਰ ਸੀ ਤੇ ਮੈਂ ਅੰਮ੍ਰਿਤ ਛਕ ਲਿਆ, ਪਰ ਇੰਨੀ ਸਟੱਡੀ ਨਹੀਂ ਸੀ। ਪਰ ਮੈਂ ਇਹ ਜਿਹੜੀ ਆਪਣੇ ਆਪ ਨੂੰ ਫੌਜ ਸਮਝਦਾ ਸੀ, ਉਹ ਪ੍ਰਚਾਰਕਾਂ ਦੀ ਫੌਜ ਦੇ ਵਿੱਚ ਮੈਂ ਭਰਤੀ ਹੋ ਗਿਆ। ਮਿਸ਼ਨਰੀ ਕਾਲਜ ਦਿੱਲੀ ਖੁੱਲ੍ਹਿਆ ਸੀ, ਉਹਨਾਂ ਦੇ ਨਾਲ ਸੰਬੰਧਿਤ ਹੋ ਕੇ ਮੈਂ ਸਟੱਡੀ ਕਰਨੀ ਸ਼ੁਰੂ ਕੀਤੀ। ਪਿਛਲੇ 50-52 ਸਾਲਾਂ ਤੋਂ ਲਗਾਤਾਰ ਮੈਂ ਲਿਖ ਕੇ ਅਤੇ ਬੋਲ ਕੇ ਸਟੇਜਾਂ ਦੇ ਉੱਤੇ ਜਾ ਕੇ ਦੇਸ਼ ਵਿਦੇਸ਼ ਦੇ ਵਿੱਚ ਮੈਂ ਪ੍ਰਚਾਰ ਕਰਦਾ ਆ ਰਿਹਾ। ਹਰੇਕ ਦਾ ਅਲੱਗ-ਅਲੱਗ ਕੰਮ ਹੈ, ਕੋਈ ਟੀਚਰ ਹੈ, ਕੋਈ ਡਾਕਟਰ ਹੈ, ਕੋਈ ਵਕੀਲ ਹੈ, ਕੋਈ ਮਜ਼ਦੂਰ ਹੈ, ਕੋਈ ਬਿਲਡਿੰਗ ਉਸਾਰੀ ਦੇ ਕੰਮ ਕਰਦਾ ਹੈ। ਇਹ ਅੱਡੋ ਅੱਡ ਕੰਮ ਨੇ। ਮੈਂ ਵੀ ਇੱਕ ਪ੍ਰਚਾਰਕ ਦੇ ਤੌਰ ਤੇ ਆਪਣਾ ਕੰਮ ਸੰਭਾਲਿਆ ਹੋਇਆ।
ਤੁਸੀਂ ਪ੍ਰਚਾਰਕ ਦੇ ਤੌਰ ਤੇ ਤੁਸੀਂ ਦਾਅਵਾ ਕਰਦੇ ਹੋ, ਇਹ ਤਾਂ ਤੁਸੀਂ ਵੀ ਪ੍ਰਚਾਰਕ ਦੇ ਤੌਰ ਤੇ, ਲੋਕ ਤਾਂ ਕਹਿੰਦੇ ਨੇ ਤੁਸੀਂ ਦੁਬਿਧਾ ਕ੍ਰੀਏਟ ਕਰਦੇ ਹੋ ਨਾ ਲੋਕਾਂ 'ਚ।
ਹਾਂਜੀ ਹੈ, ਹਾਂਜੀ।
ਜਿਹੜਾ ਮਿਸ਼ਨਰੀ ਕਾਲਜ ਦਿੱਲੀ ਦੀ ਵੀ ਤੁਸੀਂ ਗੱਲ ਕੀਤੀ ਹੈ, ਦਿੱਲੀ ਰਹਿੰਦੇ ਰਹੇ ਹੋ, ਸਰਕਾਰੀ ਤੁਹਾਨੂੰ ਕਿਹਾ ਜਾਂਦਾ ਕਿਤੇ ਸਰਕਾਰੀ ਦਿੱਲੀ ਰਹਿ ਕੇ ਕਿਤੇ ਸਰਕਾਰਾਂ ਨਾਲ ਹੱਥ ਤਾਂ ਨਹੀਂ ਮਿਲਾ ਲਿਆ, ਸਿੱਖੀ 'ਚ ਦੁਬਿਧਾ ਜਿਹੜੀ ਪੈਦਾ ਕਰਨ ਲੱਗੇ ਹੋਏ ਹੋ।
ਹੁਣ ਇਹ ਜਿਹੜਾ ਨੁਕਤਾ ਤਾਂ ਗੁਰੂ ਨਾਨਕ ਸਾਹਿਬ ਤੇ ਵੀ ਉਠਾਇਆ ਜਾ ਸਕਦਾ ਹੈ ਕਿ ਉਹ ਹਰੇਕ ਦੀ ਆਲੋਚਨਾ ਕਰਦੇ ਸੀ। ਇਸਲਾਮ ਦੀ ਵੀ ਉਹਨਾਂ ਨੇ ਆਲੋਚਨਾ ਕੀਤੀ ਹੈ। ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਹਾਵੈ ਜੀਆਂ ਘਾਏ। ਤੇ ਬਾਹਮਣ ਕਹਿੰਦੇ ਹੋਣਗੇ ਕਾਜ਼ੀਆਂ ਨਾਲ ਰਲ ਗਿਆ, ਤੇ ਕਾਜੀ ਕਹਿੰਦੇ ਹੋਣਗੇ ਬਾਹਮਣਾਂ ਨਾਲ ਰਲ ਗਿਆ।
ਅੱਛਾ, ਹੁਣ ਤੁਸੀਂ ਆਪਦੇ ਆਪ ਨੂੰ ਗੁਰੂ ਨਾਨਕ ਸਾਹਿਬ ਨਾਲ ਕੰਪੇਅਰ ਕਰ ਰਹੇ ਹੋ।
ਉਹਨਾਂ ਦੀ ਬਾਣੀ ਪੜ੍ਹ ਕੇ ਉਹਨਾਂ ਨੇ ਮੈਨੂੰ ਸਿਖਾਇਆ ਕਿ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਗੁਰਬਾਣੀ 'ਚ ਲਿਖਿਆ ਹੋਇਆ। ਤੇ ਸਾਨੂੰ ਸਾਰਿਆਂ ਨੂੰ ਆਪਣੇ ਧੀਆਂ ਪੁੱਤਰ ਭੈਣ ਭਾਈ, ਇੱਥੋਂ ਤੱਕ ਜਿਹੜੇ 11 ਭੱਟ ਅਤੇ 3 ਸਿੱਖ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਹੈ। ਭੱਟ ਅਸੀਂ ਉਹਨੂੰ ਕਹਿ ਦਿੰਦੇ ਆ, ਪਰ ਇਹਨਾਂ 14 ਸਿੱਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੌਜੂਦ ਹੈ। ਸਿੱਖਾਂ ਨੂੰ ਆਪਣੇ ਬਰਾਬਰ ਦਾ ਦਰਜਾ ਗੁਰੂ ਨਾਨਕ ਨੇ ਦਿੱਤਾ ਹੈ। ਮੈਨੂੰ ਵੀ ਇੰਨਾ ਕੁ ਹੱਕ ਹੈ ਕਿ ਮੈਂ ਗੁਰੂ ਨਾਨਕ ਦਾ ਪੁੱਤਰ ਅਖਵਾ ਕੇ ਉਹਨਾਂ ਦੇ ਜਿਹੜੇ ਕੰਮ ਕੀਤੇ ਹੋਏ ਨੇ ਉਹਦੀ ਵਿਆਖਿਆ ਕਰ ਸਕਾਂ ਤੇ ਉਸ ਬਾਣੀ ਦੀ ਕੋਈ ਗੱਲ ਸਮਝਾਉਣ ਵਾਸਤੇ ਮੈਂ ਵਰਤੋਂ ਕਰ ਸਕਾਂ, ਜਦੋਂ ਕਿ ਸਾਧ ਗੁਰਬਾਣੀ ਦੀ ਦੁਰਵਰਤੋਂ ਕਰਦੇ ਨੇ।
ਦੁਰਵਰਤੋਂ ਕਰਦੇ ਆ। ਕਿਹੜਾ ਸਾਧ ਕਰਦਾ ਗੁਰਬਾਣੀ ਦੀ?
ਸਾਰੇ ਦੇ ਸਾਰੇ। ਜਦੋਂ ਸੰਤ ਲਫ਼ਜ਼ ਆਉਂਦਾ, ਬ੍ਰਹਮ ਗਿਆਨੀ ਸ਼ਬਦ ਆਉਂਦਾ, ਉਹ ਆਪਣੇ ਆਪ ਤੇ ਲਾਉਂਦੇ ਨੇ ਕਿ ਮੇਰੇ ਵਾਸਤੇ ਲਿਖਿਆ ਇਹ। ਤੇ ਜਦੋਂ ਕਿ ਉਹ ਸਾਂਝੇ ਤੌਰ ਤੇ ਬ੍ਰਹਮ ਗਿਆਨੀ, ਗੁਰਬਾਣੀ 'ਚ ਇੱਥੋਂ ਤੱਕ ਲਿਖਿਆ, ਬ੍ਰਹਮ ਗਿਆਨੀ ਸਗਲ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ।
ਨਹੀਂ ਮਰਤਾ।
ਜਿਹੜਾ ਬ੍ਰਹਮ ਗਿਆਨੀ ਤਾਂ ਸਦਾ ਜਿਉਂਦਾ, ਕਦੇ ਮਰਦਾ ਨਹੀਂ। ਕੀ ਇਹ ਸਾਧ ਜਿਹੜੇ ਟਕੇ ਟਕੇ ਦੇ ਤੁਰੇ ਫਿਰਦੇ ਨੇ, ਕੀ ਇਹ ਮਰਦੇ ਨਹੀਂ ਹਨ? ਕੀ ਇਹ ਸ੍ਰਿਸ਼ਟੀ ਇਹਨਾਂ ਨੇ ਬਣਾਈ ਹੈ? ਇਹ ਤਾਂ ਗੁਰੂ ਨਾਨਕ ਨਾਲੋਂ ਵੀ ਆਪਣੇ ਆਪ ਨੂੰ ਵੱਡੇ ਅਖਵਾਉਂਦੇ ਨੇ। ਗੁਰੂ ਨਾਨਕ ਦੀ ਬਾਣੀ ਤੇ ਬਾਕੀ ਗੁਰੂ ਮਹਾਰਾਜਾਂ ਦੀ ਬਾਣੀ ਉਹ ਤਾਂ ਅੰਦਰ ਰੁਮਾਲਿਆਂ 'ਚ ਵਲੇਟ ਕੇ ਬੰਦ ਕਰ ਦਿੱਤੀ ਹੈ, ਪੂਜਾ ਆਪਣੀ ਕਰਾ ਰਹੇ ਨੇ। ਜਿਹੜੀ ਮੈਂ ਇਹ ਕਹਿ ਰਿਹਾ, ਸਾਰੇ ਦੇ ਸਾਰੇ ਸਾਧ ਸੰਤ ਸਰਕਾਰਾਂ ਨੇ ਪੈਦਾ ਕੀਤੇ ਨੇ। ਸਾਰਾ ਸ਼੍ਰੋਮਣੀ ਅਕਾਲੀ ਦਲ ਸਰਕਾਰਾਂ ਦੀ ਰਜਾਮੰਦੀ ਨਾਲ ਚੱਲਦਾ ਹੈ।
ਤੁਹਾਡੇ ਨੇੜੇ ਆ, ਤੁਹਾਡੇ ਨੇੜੇ ਆ ਬਹੁਤ ਹੰਸਾਲੀ ਸਾਹਿਬ ਆ, ਹੰਸਾਲੀ ਸਾਹਿਬ ਆ ਇੱਧਰ ਮਾਲਵੇ 'ਚ, ਜਿਹੜਾ ਤੁਸੀਂ ਰਾੜਾ ਸਾਹਿਬ, ਦੋਨੇ ਹੀ ਮਾਲਵੇ ਦੀਆਂ ਨੇ ਇਹ ਗੱਲਾਂ।
ਹਾਂਜੀ।
ਰਾੜਾ ਸਾਹਿਬ ਆ ਤੇ ਇੱਧਰ ਹੰਸਾਲੀ ਸਾਹਿਬ ਆ।
ਹਾਂਜੀ।
ਉਹਨਾਂ ਨੂੰ ਬ੍ਰਹਮ ਗਿਆਨੀ ਬਾਬਾ ਅਜੀਤ ਸਿੰਘ ਕਿਹਾ ਜਾਂਦਾ ਹੈਗਾ।
ਹਾਂਜੀ।
ਗਲਤ ਕਿਹਾ ਜਾਂਦਾ?
ਸ਼ਰੇਆਮ ਗਲਤ ਹੈ ਜੀ। ਮੈਂ ਤਾਂ ਬਾਰ-ਬਾਰ ਕਹਿਣਾ, ਇੱਥੇ ਮਹਾਰਾਜਾ ਰਣਜੀਤ ਸਿੰਘ ਸਾਰੇ ਪੰਜਾਬ ਦਾ ਵੱਡਾ ਅਹੁਦੇਦਾਰ ਸੀ, ਉਹਨੇ ਆਪਣੇ ਨਾਮ ਨਾਲ ਸੰਤ ਨਹੀਂ ਲਿਖਵਾਇਆ। ਉਹਨੂੰ ਸਤਿਕਾਰ ਦੇ ਨਾਲ ਸਿੰਘ ਸਾਹਿਬ ਤਾਂ ਲੋਕੀ ਕਹਿੰਦੇ ਸੀ, ਪਰ ਸੰਤ ਨਹੀਂ ਅਖਵਾਇਆ। ਉਹਦੇ ਰਾਜ ਦੇ ਵਿੱਚ ਹਰੀ ਸਿੰਘ ਨਲੂਆ, ਉਦੋਂ ਬਾਅਦ ਪਹਿਲਾਂ ਜੱਸਾ ਸਿੰਘ ਆਹਲੂਵਾਲੀਆ, ਕਪੂਰ ਸਿੰਘ ਅਤੇ ਹੋਰ ਜੱਸਾ ਸਿੰਘ ਰਾਮਗੜੀਆ, ਇਹ ਸਾਰਿਆਂ ਦੇ ਨਾਮ ਨਾਲ ਭਾਈ ਜਾਂ ਸਰਦਾਰ ਤਾਂ ਲੱਗਦਾ। ਇੱਥੇ ਤਾਰੂ ਸਿੰਘ, ਮਨੀ ਸਿੰਘ ਜਾਂ ਪੰਜੇ ਪਿਆਰੇ, ਇਹਨਾਂ ਦੇ ਨਾਮ ਨਾਲ ਭਾਈ ਤਾਂ ਲੱਗਦਾ, ਪਰ ਸੰਤ ਕਿਸੇ ਦੇ ਨਾਮ ਨਾਲ ਨਹੀਂ ਲੱਗਦਾ।
ਭਾਈ ਸੰਤ ਨਹੀਂ ਲੱਗਦਾ, ਠੀਕ ਹੈ।
ਤੇ ਇਹ ਸੰਤਪੁਣਾ ਇਹਨਾਂ ਨੇ ਅੱਜ ਕੱਢਿਆ, ਲੋਕਾਂ ਤੋਂ ਵੱਖਰੇ ਬਣ ਕੇ ਆਪਣੇ ਆਪ ਨੂੰ ਉੱਚੇ ਬਣਾ ਕੇ ਪੇਸ਼ ਕਰਨਾ, ਇਹ ਸਾਡੇ ਸਿਰ ਤੇ ਬੈਠਣ ਦੀ ਇਹਨਾਂ ਦੀ।
ਜਿਨ੍ਹਾਂ ਦੇ ਨਾਲ ਰਹਿੰਦੇ ਹੋ ਅੱਜ ਕੱਲ ਤੁਸੀਂ, ਜੋੜਿਆ ਜਾਂਦਾ ਨਾਲ ਰਹਿੰਦੇ ਹੋ ਜਿਨ੍ਹਾਂ ਦੇ, ਜਿਨ੍ਹਾਂ ਦੇ ਵਿਚਾਰਾਂ ਨਾਲ ਤੁਸੀਂ ਸਹਿਮਤ ਹੋ, ਢੰਡਰੀਆਂ ਵਾਲਿਆਂ ਦੇ ਸਹਿਮਤ ਹੋ ਉਹਨਾਂ ਦੇ ਵਿਚਾਰਾਂ ਨਾਲ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ, ਤਾਂ ਹੀ ਨਾਲ ਹੋਇਆ ਤੇ ਮੈਂ।
ਬਿਲਕੁਲ ਸਹਿਮਤ ਹੋ। ਹੁਣ ਸੁਣੋ ਗੱਲ, ਉਹ ਰਾੜਾ ਸਾਹਿਬ ਰਹੇ ਨੇ ਬਹੁਤ ਲੰਬਾ ਸਮਾਂ, ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਹੈ ਇਹ ਗੱਲ ਦਾ ਕਿ ਰਾੜਾ ਸਾਹਿਬ ਰਹੇ ਨੇ, ਰਾੜਾ ਸਾਹਿਬ ਦੇ ਸਟੂਡੈਂਟ ਨੇ ਉਹ, ਤੇ ਉਹਨਾਂ ਨੇ ਵੀ ਆਪਦੇ ਨਾਂ ਦੇ ਮੂਹਰੇ ਸੰਤ ਲਾਇਆ ਹੋਇਆ ਸੀ ਇੱਕ ਦਿਨ, ਸੰਤ ਰਣਜੀਤ ਸਿੰਘ ਢੰਡਰੀਆਂ ਵਾਲੇ, ਬਾਬਾ ਰਣਜੀਤ ਸਿੰਘ ਢੰਡਰੀਆਂ ਵਾਲੇ।
ਹਾਂਜੀ। ਹਾਂਜੀ। ਹੂੰ ਹੂੰ ਹਾਂਜੀ।
ਉਹ ਸੰਤ ਕਿਹਨੇ ਪੈਦਾ ਕੀਤੇ ਫਿਰ? ਉਹ ਕਿਹਨੇ ਪੈਦਾ ਕੀਤੇ? ਉਹ ਵੀ ਸਰਕਾਰਾਂ ਨੇ ਪੈਦਾ ਕੀਤੇ ਨੇ ਫਿਰ।
ਉਹ ਸੀ ਅਣਜਾਣ ਬੱਚਾ ਇੱਕ, ਜਦੋਂ ਉਸ ਪਾਸੇ ਮਾਪਿਆਂ ਨੇ ਡੇਰੇ 'ਚ ਚੜਾ ਦਿੱਤਾ ਤੇ ਸ਼ਰੇਆਮ ਜਦੋਂ ਮੇਰੇ ਨਾਲ ਉਹਨਾਂ ਦੀ ਸਹਿਮਤੀ ਹੋਈ ਹੈ ਤੇ ਮੈਂ ਉੱਥੇ ਜਾਣ ਲੱਗਿਆ, ਉਹ ਮੇਰੇ ਘਰੇ ਤੱਕ ਵੀ ਆਏ ਨੇ। ਮੇਰੀਆਂ ਕਿਤਾਬਾਂ ਅੱਜ ਤੱਕ ਟਕਸਾਲਾਂ ਵਾਲੇ, ਡੇਰਿਆਂ ਵਾਲੇ ਸਾਰੇ ਵਿਰੋਧ ਕਰਦੇ ਨੇ। ਉਹਨੇ ਸਾਰੀਆਂ ਆਪਣੇ ਉੱਤੇ ਪਰਮੇਸ਼ਰ ਦੁਆਰ ਰੱਖ ਕੇ ਸਟੇਜ ਦੇ ਉੱਤੋਂ ਬੋਲ ਕੇ ਕਹਿੰਦਾ, ਇਹ ਕਿਤਾਬਾਂ ਪੜ੍ਹ ਲਿਓ, ਤੁਹਾਨੂੰ ਸਾਰੀਆਂ ਗੱਲਾਂ ਦਾ ਜਵਾਬ ਮਿਲ ਜੂਗਾ।
ਤੇ ਜਦੋਂ ਉਹ sant ਸੀ ਉਦੋਂ ਮੈਂ ਉਹਦਾ ਸੀਡੀਆਂ ਬਣਾ ਬਣਾ ਕੇ, ਲੈਕਚਰ ਭਰ ਭਰ ਕੇ, ਉਹਦੀਆਂ ਜਿਹੜਾ ਪੈਰੀਂ ਹੱਥ ਲਵਾਉਂਦੇ ਦੀਆਂ ਫੋਟੋਆਂ ਵੀਡੀਓ ਪਾ ਪਾ ਕੇ ਉਹਦਾ ਥਾਂ ਥਾਂ ਤੇ ਜਲੂਸ ਕੱਢਿਆ ਗਿਆ। ਉਹਨੇ ਇਹ ਗੱਲਾਂ ਵੀ ਸਟੇਜਾਂ ਤੇ ਬਕਾਇਦਾ ਬੋਲੀਆਂ ਨੇ, ਕਹਿੰਦਾ ਮੈਂ ਗਲਤ ਸੀ, ਇਹਨਾਂ ਨੇ ਮੇਰੇ ਵਿਰੁੱਧ ਇੰਨਾ ਬੋਲਿਆ, ਇੰਨਾ ਲਿਖਿਆ। ਅੱਜ ਵੀ ਮੇਰੀ ਇਹ ਕਿਤਾਬ ਦੇ ਵਿੱਚ ਵਿਰੁੱਧ ਪਿਆ, ਜਿਹੜੀ ਕਿਤਾਬ ਇੱਕ ਜਿਹੜਾ ਤਵੀ ਚਲਾਇਓ ਪੰਥ ਜਾਂ ਡੇਰੇ ਟਕਸਾਲਾਂ, ਉਹਦੇ ਵਿੱਚ ਭਾਈ ਰਣਜੀਤ ਸਿੰਘ ਦੇ ਵਿਰੁੱਧ ਲਿਖਿਆ ਪਿਆ ਅੱਜ ਤੱਕ। ਉਹ ਕਿਤਾਬ ਵੀ ਉੱਥੇ ਕਹਿੰਦਾ ਲੈ ਜਿਓ, ਪੜ੍ਹ ਕੇ ਦੇਖ ਲਓ, ਮੈਂ ਪਹਿਲਾਂ ਇਹੋ ਜਿਹੀ ਸੀ। ਤੇ ਅੱਜ ਜੇ ਸੱਜਣ ਠੱਗ ਆਪਣੀਆਂ ਠੱਗੀਆਂ ਛੱਡ ਕੇ ਇੱਧਰਲੇ ਪਾਸੇ ਆ ਸਕਦਾ ਤੇ ਜੇ ਭੂਮੀਆਂ ਚੋਰ ਚੋਰੀਆਂ ਛੱਡ ਕੇ ਇੱਧਰ ਆ ਸਕਦਾ, ਜੇ ਵਿਗੜੇ ਤਿਗੜੇ ਸ਼ਰਾਬੀ ਨਸ਼ੇੜੀ ਲੋਕ ਤੋਬਾ ਕਰਦੇ ਨੇ ਕਿ ਮੈਂ ਇਹ ਮਾੜੇ ਕੰਮ ਛੱਡ ਦਿੱਤੇ, ਅੱਜ ਤੋਂ ਮੈਂ ਨੇਕੀ ਦੇ ਰਾਹ ਤੇ ਚੱਲਾਂਗਾ, ਤਾਂ ਭਾਈ ਰਣਜੀਤ ਸਿੰਘ ਸਾਨੂੰ ਕਿਉਂ ਪ੍ਰਵਾਨ ਨਹੀਂ? ਜਦੋਂ ਸੰਤਪਣੇ ਨੂੰ ਛੱਡ ਕੇ ਆਪਣੇ ਆਪ ਨੂੰ ਭਾਈ ਜਾਂ ਸਿੱਖ ਅਖਵਾਉਂਦਾ। ਮੈਂ ਉਹਦੇ ਕੋਲੇ ਜਦੋਂ ਜਾਂਦਾ ਉਹਨੂੰ ਬੇਟਾ ਕਹਿ ਕੇ ਬੁਲਾਉਣਾ, ਕਦੇ sant ਕਦੇ ਭਾਈ ਨਹੀਂ ਕਹਿੰਦਾ, ਕਿਉਂਕਿ ਮੇਰੇ ਨਾਲੋਂ ਉਹ ਛੋਟੀ ਉਮਰ 'ਚ ਹੈ। ਮੇਰੀ ਬੇਟੀ ਉੱਥੇ ਗਈ ਹੈ ਮੇਰੇ ਨਾਲ, ਉਹ ਵੀ ਉਹਨੂੰ ਵੀਰ ਜੀ ਕਹਿ ਕੇ ਬੁਲਾਉਂਦੀ ਆ। ਕੋਈ ਸੰਤਪਣਾ ਨਹੀਂ ਹੈ। ਅੱਜ ਸੰਤਪਣਾ ਉਹਨੇ ਤਿਆਗ ਦਿੱਤਾ ਹੈ। ਵਿਗਿਆਨਕ ਢੰਗ ਨਾਲ ਵਧੀਆ ਤਰੀਕੇ ਦੀ ਉਹ ਪ੍ਰਚਾਰ ਮੁਹਿੰਮ ਚਲਾਈ ਹੋਈ ਹੈ। ਬਾਕੀ ਸਾਧ ਸਾਰੇ ਪਛੜਦੇ ਜਾ ਰਹੇ ਨੇ। ਮੈਨੂੰ ਪੰਥ ਚੋਂ ਛੇਕਿਆ ਤੇ ਇਹਨੂੰ ਪੰਥ ਚੋਂ ਛੇਕਿਆ, ਭਾਈ ਰਣਜੀਤ ਸਿੰਘ ਨੂੰ, ਹਰਨੇਕ ਸਿੰਘ ਨੇਕੀ ਨੂੰ ਪੰਥ ਚੋਂ ਛੇਕਿਆ, ਸਪੋਕਸਮੈਨ ਦੇ ਮਾਲਕ ਸੰਪਾਦਕ ਜੋਗਿੰਦਰ ਸਿੰਘ ਨੂੰ ਪੰਥ ਚੋਂ ਛੇਕਿਆ, ਪ੍ਰੋਫੈਸਰ ਦਰਸ਼ਨ ਸਿੰਘ ਨੂੰ ਪੰਥ ਚੋਂ ਛੇਕਿਆ। ਜਿਹੜਾ ਵੀ ਸੁਧਾਰ ਦਾ ਕੰਮ ਕਰਦਾ, ਇਹਨਾਂ ਨੇ ਆਪਣੇ ਡੇਰਿਆਂ ਚੋਂ ਆਪਣੇ ਟਕਸਾਲਾਂ ਦਾ ਪ੍ਰੈਸ਼ਰ ਪਵਾ ਕੇ ਅਕਾਲ ਤਖਤ ਦੇ ਜਥੇਦਾਰ ਦੀ ਦੁਰਵਰਤੋਂ ਕਰਕੇ ਇਹ ਸਾਡੇ ਵਰਗਿਆਂ ਨੂੰ ਪੰਥ ਚੋਂ ਛੇਕਣ ਤੋਂ ਸਿਵਾਏ ਕੁਝ ਵੀ ਨਹੀਂ ਕਰ ਸਕਦੇ। ਤੇ ਸਗੋਂ ਨੇੜੇ ਤਾਂ ਕਿਸੇ ਨੂੰ ਕੀ ਲਿਆਉਣਾ ਸੀ, ਇਹ ਛੇਕਣ ਦਾ ਹੀ ਠੇਕਾ ਲਿਆ ਹੋਇਆ ਇਹਨਾਂ ਨੇ।
ਦਰਸ਼ਕੋ, ਇਸ ਸਮੇਂ ਸਾਡੇ ਨਾਲ Prof Inder Singh Ghagga ਮੌਜੂਦ ਸੀ। Prof Inder Singh Ghagga ਜਿਹੜਾ ਵਿਰੋਧ ਕਰਦੇ ਹੈਗੇ ਸਾਧੂ ਸੰਤਾਂ ਦਾ, ਜਿਹੜੇ ਮੁਖੀਆਂ ਦਾ, ਟਕਸਾਲਾਂ ਦਾ ਵਿਰੋਧ ਕਰਦੇ ਹੈਗੇ, ਜਿਹੜਾ ਦਸਮ ਗ੍ਰੰਥ ਦਾ ਵਿਰੋਧ ਕਰਦੇ ਆ, ਉਹ ਇਹਨਾਂ ਦਾ ਲਗਾਤਾਰ ਜਾਰੀ ਆ। ਵਿਰੋਧ ਕਿਉਂ ਕਰਦੇ ਆ, ਜਿਹੜੀਆਂ ਕੀ ਕਾਰਨ ਨੇ ਉਹਦੇ, ਉਹ ਸਾਰਾ ਕੁਝ ਆਪਣੇ ਨਾਲ ਇਹਨਾਂ ਨੇ ਸਾਂਝਾ ਕੀਤਾ ਹੈ। ਕੀ Prof Inder Singh Ghagga ਦੇ ਵਿਚਾਰਾਂ ਨਾਲ ਦਰਸ਼ਕੋ ਤੁਸੀਂ ਸਹਿਮਤ ਹੋ? ਜੇਕਰ ਸਹਿਮਤ ਹੋ ਤਾਂ ਆਪਣੇ ਵਿਚਾਰ ਨੇ ਜਿਹੜੇ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਚੈਨਲ ਵਕਤ ਦੇ ਬੋਲ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪ੍ਰੋਫੈਸਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ